ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ, ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ। ਪੰਜਾਬੀ ਬਹੁਤ ਨੇ ਜੀ ਉੱਥੇ, ਪੰਜਾਬੀ ਫਿਲਮਾਂ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ ਔਰ ਉਹਨਾਂ ਦਾ ਜ਼ੋਰ ਇਹੀ ਲੱਗਿਆ ਹੋਇਆ ਕਿ ਅਸੀਂ ਪੰਜਾਬੀ ਹਾਂ ਤੇ ਸਾਡੇ ਇੱਥੇ ਪੰਜਾਬੀ ਲਾਗੂ ਕਿਉਂ ਨਹੀਂ ਹੈ। ਉਹਨਾਂ ਦੇ ਮਨ 'ਚ ਇੰਨੇ ਕੁ ਵਲਵਲੇ ਨੇ ਜੀ, ਉਹ ਕਹਿੰਦੇ ਸਾਡੇ ਲਈ ਵੀ ਕੋਈ ਅਰਦਾਸ ਕਰੋ, ਦੁਆ ਕਰੋ, ਹੈ ਨਾ, ਅਸੀਂ ਵੀ ਆਪਣਾ Punjab ਦੇਖੀਏ ਜਿੱਥੇ ਸਾਡੇ ਪਿਓ ਦਾਦੇ ਜੰਮੇ ਪਲੇ ਆ, ਸਾਡੀਆਂ ਜੜ੍ਹਾਂ ਉੱਧਰ ਨੇ, ਅਸੀਂ ਉਹ ਧਰਤੀ ਵੀ ਦੇਖੀਏ, ਅਸੀਂ ਉੱਧਰਲੀ ਉੱਥੇ ਜੰਮੇ, ਉੱਥੋਂ ਮਿੱਟੀ ਚੱਕ ਕੇ ਲੈ ਕੇ ਆਈਏ ਜਾਂ ਸਾਨੂੰ ਮਿੱਟੀ ਲਿਆ ਕੇ ਦਿਓ ਸਾਡੇ ਪਿੰਡ ਦੀ।
ਕੀ ਬਾਤ ਹੈ।
ਬੜਾ ਅੱਛਾ ਮਾਹੌਲ ਹੈ ਜੀ, ਬੜਾ ਵਧੀਆ ਲੱਗਦਾ, ਪੰਜਾਬੀ ਨੂੰ, ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਨੇ ਲੋਕ।
ਹਾਂ, ਮੈਂ ਉਹ ਦੇਖਿਆ ਜਦ ਤੁਸੀਂ ਨਾ ਲਾਈਕ ਕਰਾਊਡ 'ਚ ਵੀ ਨਿਕਲ ਕੇ ਜਾ ਰਹੇ ਸੀਗੇ, ਲੋਕਾਂ ਨੇ ਤੁਹਾਨੂੰ ਘੇਰ ਲਿਆ ਹੈ ਨਾ, ਕਿ ਉਹ ਆਪਣੀ ਭਾਸ਼ਾ 'ਚ ਕੁਝ ਕਹਿ ਰਹੇ ਨੇ ਤੇ ਲਾਈਕ ਹਰ ਪਾਸੋਂ ਕੁਝ ਨਾ ਕੁਝ ਹੋ ਰਿਹਾ ਸੀਗਾ।
ਜੀ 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 ਬਿਲਕੁਲ ਜੀ,
ਤੁਹਾਡੇ ਕਿੰਨੇ ਟੂਣੇ ਹੋਏ ਹੋਏ ਨੇ ਜਿਹੜੇ ਤੁਹਾਨੂੰ ਲਾਈਕ ਇਹ ਟੌਪਿਕ ਨੇ ਇੰਟਰਸਟ ਕੀਤਾ? ਅਸੀਂ ਆਪ ਬਥੇਰੇ ਟੂਣੇ।
ਖਾਦੇ
ਅੱਛਾ, ਟੂਣੇ ਖਾ ਲੈਂਦੇ ਸੀ
ਉਦੋਂ ਨਹਾਉਣ ਵੇਲੇ ਜਿਹੜਾ ਆ ਜਾਂਦਾ ਫਿਰ ਭੰਨ ਕੇ ਖਾਈ ਜਾਂਦੇ ਪਿੰਡਾਂ ਵਾਲੇ, ਉਹ ਦੇਸੀ ਬੰਦੇ ਆ ਸਾਰੇ ਉਹੀ।
ਤਾਂ, ਬਟ ਤੁਸੀਂ ਵਿਸ਼ਵਾਸ ਕਰਦੇ ਹੋ ਥੋੜਾ ਬਹੁਤਾ?
ਨਹੀਂ, ਟੂਣਿਆਂ 'ਚ ਤਾਂ ਨਹੀਂ ਕਰਦੇ, ਇਹ ਕੁਛ ਨਹੀਂ ਹੁੰਦੀਆਂ ਚੀਜ਼ਾਂ, ਇਹ ਤੁਹਾਡੇ ਮਨ ਦਾ ਵਹਿਮ ਹੁੰਦਾ। ਜੇ ਤੁਸੀਂ ਮੰਨਦੇ ਹੋ ਤਾਂ ਸਭ ਕੁਛ ਹੈ, ਜੇ ਨਹੀਂ ਮੰਨਦੇ ਤਾਂ ਕੁਛ ਨਹੀਂ। ਅਸੀਂ ਜਦੋਂ ਘਰੇ ਆਉਂਦੇ ਇਹ ਆਵਾਜ਼ ਵੀ ਨਹੀਂ ਮਾਰਦਾ ਸੀਗਾ, ਉਹ ਵੀ ਆ ਜਾ, ਫਿਰ ਘਰਦਿਆਂ ਨੂੰ ਪਤਾ ਲੱਗ ਜੂ। ਉਹਨੇ ਦਰਵਾਜ਼ੇ 'ਚੋਂ ਦੇਖਣਾ ਮੈਨੂੰ, ਮੈਂ ਸਾਹਮਣੇ ਬੈਠਾ ਹੋਣਾ, ਉਹਨੇ ਕਹਿਣਾ ਵੀ ਚੱਲੀਏ। ਇਹਨਾਂ ਦੇ ਭਾਵੇਂ ਬੱਸ ਹੋ ਜਾਂਦੀ ਸੀ, ਪਰ ਮੈਂ ਨਹੀਂ ਕਦੇ ਕਿਹਾ ਸੀ। ਮੈਂ ਕਿਹਾ ਵੀ ਮੈਂ ਹੋਰ ਵੀ ਸੀਨ ਕਰ ਲੂੰ ਜੇ ਕੱਢਣਾ ਤਾਂ ਕੋਈ ਟੈਨਸ਼ਨ ਨਹੀਂ।
ਹੈ ਨਾ, ਹੈ ਨਾ?
24-24 ਘੰਟੇ ਕੰਮ ਕੀਤਾ ਜੀ। ਹਾਂਜੀ, 24 ਘੰਟੇ ਵੀ ਮੈਂ ਕੰਮ ਕੀਤਾ, ਵੀ ਸਵੇਰ ਤੋਂ ਲੱਗਿਆ ਹੋਵਾਂ ਤੇ ਸਵੇਰ ਹੋ ਗਈ ਹੋਵੇ। ਤੇ 4-10 ਕੁ ਜਣਿਆਂ ਦੇ ਸਾਡੇ ਫੋਨ ਲੱਗੇ ਸੀ, ਅਸੀਂ ਮਿੱਤਰਾਂ ਨੇ ਲਵਾਏ ਸੀ ਆਪੋ ਆਪਣੇ। ਸਾਡੇ ਘਰਾਂ 'ਚ ਮਤਲਬ ਇਹ ਮਾਹੌਲ ਸੀਗਾ ਵੀ STD ਵਾਲਾ ਕੰਮ ਹੀ ਹੋ ਗਿਆ ਸੀ, ਲਾਈਨਾਂ ਲੱਗੀਆਂ ਹੁੰਦੀਆਂ ਸੀ। ਇੱਕ ਘਰ ਦਾ ਜੀ ਬਸ ਇਸੇ ਕੰਮ ਤੇ ਲੱਗਿਆ ਵੀ ਤੁਹਾਡੀ ਕੁੜੀ ਦਾ ਫੋਨ ਆ ਗਿਆ, ਤੁਹਾਡੇ ਮਾਮੇ ਦਾ ਫੋਨ ਆ ਗਿਆ, ਤੁਹਾਡੇ ਪ੍ਰਾਹੁਣੇ ਦਾ ਫੋਨ ਆ ਗਿਆ, ਤੁਹਾਡੇ ਫੁੱਫੜ ਦਾ ਆ ਗਿਆ। ਜੇ ਫਿਲਮਾਂ ਵੀ ਚੱਲਣ ਲੱਗੀਆਂ ਤਾਂ ਪੰਜਾਬੀ ਗਾਣਿਆਂ ਤੋਂ ਮਤਲਬ ਪ੍ਰਭਾਵਿਤ ਹੋ ਕੇ ਚੱਲਣ ਲੱਗੀਆਂ ਜੀ।
ਬਿਲਕੁਲ
ਸਿੱਧੂ ਮੂਸੇ ਵਾਲੇ ਨੇ ਗਲੋਬਲੀ ਪੰਜਾਬੀ ਨੂੰ ਮਤਲਬ ਗੋਰਿਆਂ ਦੇ ਵਿੱਚ ਉਹਨੂੰ ਫੋਲੋ ਕਰਦੇ ਸੀ, ਕਾਲੇ ਫੋਲੋ ਕਰਦੇ ਸੀਗੇ।
ਜੀ, ਜੀ, ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਦਿਲਜੀਤ ਨੇ ਜਿਹੜਾ ਉਹ ਐਂਡ ਲਾਤਾ ਕਿ ਉਹ ਦਿਨ ਦੂਰ ਨਹੀਂ ਜਦੋਂ ਦੁਨੀਆ ਦੀ ਹਰ ਇੱਕ ਸਟੇਜ ਤੇ ਪੰਜਾਬੀ ਹੋਊਗੀ, ਤੇ ਉਹ ਦਿਨ ਬਹੁਤ ਜਲਦੀ ਆ ਗਿਆ। ਅੱਜ ਦਿਲਜੀਤ ਨੇ ਉਹ ਗੱਲ ਸਾਬਤ ਕਰਤੀ।
ਬਿਲਕੁਲ।
ਹਾਂ, ਹਰੇਕ ਪਿਓ ਨੂੰ ਹੁੰਦਾ ਵੀ ਮੇਰਾ ਪੁੱਤ ਮੈਥੋਂ ਵੀ ਵੱਡਾ ਮਤਲਬ ਬਿਜ਼ਨਸਮੈਨ ਬਣੇ, ਮੈਥੋਂ ਵੱਡਾ ਕਲਾਕਾਰ ਬਣੇ, ਜੋ ਵੀ ਕਰਦਾ ਉਹਨੂੰ ਹੁੰਦਾ ਮੈਥੋਂ ਵੱਡਾ ਬਣੇ।
ਹੋਰ
ਉਹ ਇੱਕ ਪਿਓ ਹੀ ਸੋਚ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਭਵਨੀਤ ਕੌਸ਼ਲ, ਤੁਸੀਂ ਵੇਖ ਰਹੇ ਹੋ ABP Sanjha। ਤੇ ਅੱਜ ਨਾ ਮੇਰੇ ਨਾਲ ਜਿਹੜੇ ਕਲਾਕਾਰ ਮੌਜੂਦ ਨੇ ਨਾ, ਅੱਜ ਉਹਨਾਂ ਦੇ ਰੰਗ ਬਦਲੇ ਹੋਏ ਨੇ ਜੀ। ਕੀ ਕਰਾਂ ਮੈਂ, ਨਾ ਪੈਂਟ ਨਾ ਕਮੀਜ਼, ਅੱਜ ਤਾਂ ਹੈਗਾ ਜੀ ਕੁੜਤਾ ਪਜਾਮਾ ਦੇ ਨਾਲ ਮੈਂ ਸਲਵਾਰ ਹੈ, ਪਜਾਮਾ ਵੀ ਨਹੀਂ, ਸਲਵਾਰ ਦੇ ਨਾਲ ਹੈਗੀ ਹੈ ਪਾਕਿਸਤਾਨੀ ਜੁੱਤੀ, ਕਿਉਂਕਿ ਪਾਕਿਸਤਾਨ ਤੋਂ ਤਾਜ਼ੇ ਤਾਜ਼ੇ ਆਏ ਨੇ karamjit anmol ਭਾਜੀ। Welcome to ABP।
Thank you, thank you Kaushal Sahib, thank you, ਬਹੁਤ ਵਧੀਆ ਜੀ।
ਕੀ ਹਾਲ ਚਾਲ ਨੇ? ਹਰਪ੍ਰੀਤ ਵੀਰੇ welcome. ਤੇ ਤੁਹਾਡੀ ਫਿਲਮ ਆ ਰਹੀ ਹੈ ਹੁਣ, ਹੈ ਨਾ, ਬਾਪੂ ਨਹੀਂ ਮੰਨਦਾ ਮੇਰਾ।
ਮੰਨਦਾ ਮੇਰਾ, ਹਾਂਜੀ।
ਬਾਕੀ ਉਹ ਚਲੋ, ਅਸੀਂ ਕਿਹਾ ਇਸ ਟਾਈਮ ਤਾਂ ਅਨਮੋਲ ਨਹੀਂ ਮੰਨਦਾ ਸਾਡਾ।
ਜੋ ਅੱਜ ਪਹਿਰਾਵਾ ਜਿੱਦਾਂ ਹੀ ਤੁਸੀਂ ਐਂਟਰ ਕੀਤਾ, ਮੈਨੂੰ ਐਂ ਲੱਗਿਆ ਕਿ ਪਾਕਿਸਤਾਨ ਤੋਂ ਪਿਆਰ ਦੇ ਨਾਲ ਨਾਲ ਪਾਕਿਸਤਾਨ ਦਾ ਥੋੜਾ ਜਿਹਾ ਰੰਗ ਵੀ ਚੜਾ ਕੇ ਆਏ ਹੋ, ਹੈ ਨਾ?
ਜੀ ਜੀ ਨਾ ਨਾ, ਬੜਾ ਵਧੀਆ ਲੱਗਿਆ ਜੀ, ਬੜਾ ਪਿਆਰ ਸਤਿਕਾਰ ਮਿਲਿਆ ਉੱਥੇ ਔਰ ਬੜੇ ਅੱਛੇ ਲੋਕ ਨੇ।
ਹੋ ਗਿਆ ਲੱਗਦਾ ਹੈ ਨਾ?
ਪੰਜਾਬੀ ਬਹੁਤ ਨੇ ਜੀ ਉੱਥੇ, ਪੰਜਾਬੀ ਫਿਲਮਾਂ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਨੇ ਔਰ ਉਹਨਾਂ ਦਾ ਜ਼ੋਰ ਇਹੀ ਲੱਗਿਆ ਹੋਇਆ ਕਿ ਅਸੀਂ ਪੰਜਾਬੀ ਹਾਂ ਤੇ ਸਾਡੇ ਇੱਥੇ ਪੰਜਾਬੀ ਲਾਗੂ ਕਿਉਂ ਨਹੀਂ ਹੈ, ਕਿ ਸਾਡੀਆਂ ਜੜ੍ਹਾਂ ਨੇ ਪੰਜਾਬੀ, ਹੈ ਨਾ, ਸਾਡੀ ਮਾਂ ਬੋਲੀ ਪੰਜਾਬੀ ਹੈ। ਸੋ ਉਸੇ ਸਿਲਸਿਲੇ 'ਚ ਅਸੀਂ ਉੱਥੇ ਜਾ ਕੇ ਆਏ ਜੀ, ਅੰਤਰਰਾਸ਼ਟਰੀ ਜਿਹੜੀ ਪੰਜਾਬੀ ਕਾਨਫਰੰਸ ਸੀਗੀ ਤੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਜਿੰਨੇ ਵੀ ਬੁੱਧੀਜੀਵੀ ਤਬਕਾ ਜਾਂ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਆ, ਪਿਆਰ ਤਾਂ ਸਾਰੇ ਹੀ ਕਰਦੇ ਨੇ, ਤੇ ਉਹ ਇਹੀ ਹੈ ਵੀ ਇੱਥੇ ਲਾਗੂ ਕਰੇ। ਅਸੀਂ ਹੁਣ ਜਿਹੜੀ ਇਹ ਸੈਕੰਡ ਕਾਨਫਰੰਸ ਸੀਗੀ ਉੱਥੇ ਕਹਿੰਦੇ ਤੇ ਕੁਝ ਸਕੂਲਾਂ ਨੇ ਉੱਥੇ, ਵੱਡੇ ਸਕੂਲਾਂ ਨੇ ਜਿਹੜੇ ਪੰਜਾਬੀ ਲਾਗੂ ਵੀ ਕਰਤੀ ਹੈ ਜੀ।
ਕੀ ਬਾਤ ਹੈ, ਕੀ ਬਾਤ!
ਹਾਂਜੀ ਹਾਂਜੀ,
ਯਾਨੀ ਕਿ ਸਾਰਾ ਡਿਸਕਸ਼ਨ ਤੁਸੀਂ ਪੰਜਾਬੀ ਉੱਤੇ ਕਰਕੇ ਆਏ ਹੋ, ਹੈ ਨਾ?
ਪੰਜਾਬੀ ਉੱਤੇ। ਹਾਂਜੀ,
ਤੇ ਨਾ ਮੈਂ ਜਿੱਦਣ ਤੁਸੀਂ ਵਾਪਸ ਮੁੜ ਕੇ ਆਏ ਹੋ, ਜਦ ਤੁਸੀਂ ਗੱਲਬਾਤ ਕੀਤੀ ਨਾ, ਜਦ ਤੁਸੀਂ ਪੋਸਟ ਕੀਤਾ, ਉਸ ਤੋਂ ਬਾਅਦ ਮੈਂ ਵੱਧ ਸਰਚ ਕੀਤਾ, ਫਿਰ ਮੈਂ ਉਹ ਗੀਤ ਵੀ ਸੁਣਿਆ ਜਿਹੜਾ ਤੁਸੀਂ ਸਟੇਜ ਤੇ ਗਾ ਕੇ ਆਏ ਹੈ ਨਾ, ਬੋਲਦੇ ਪੰਜਾਬੀ।
ਬੋਲਦੇ ਪੰਜਾਬੀ ਜਿਹੜੇ। ਹਾਂਜੀ,
ਜਦ ਉਸ ਧਰਤੀ ਤੇ ਜਾ ਕੇ ਪੰਜਾਬੀ ਬੋਲ ਕੇ ਆਏ ਹੈ ਨਾ, ਤੇ ਕਿਉਂਕਿ ਕਹਿੰਦੇ ਨੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਕਈ ਫਨਕਾਰਾਂ ਦੀ ਜ਼ਿੰਦਗੀ ਦੇ ਵਿੱਚ ਇਹ ਚਾਅ ਹੈ ਕਿ ਅਸੀਂ ਸਰਹੱਦ ਦੇ ਉਸ ਪਾਰ ਜਾ ਕੇ ਵੀ ਉਸ, ਕਿਉਂਕਿ ਉਧਰੋਂ ਵੀ ਬਹੁਤ ਵੱਡੇ ਫਨਕਾਰ ਜਿਹੜੇ ਨੇ ਹੋਏ ਨੇ।
ਉਧਰ ਉਹਨਾਂ ਦੇ ਮਨ 'ਚ ਇੰਨੇ ਕੁ ਵਲਵਲੇ ਨੇ ਜੀ, ਉਹ ਕਹਿੰਦੇ ਸਾਡੇ ਲਈ ਵੀ ਕੋਈ ਅਰਦਾਸ ਕਰੋ, ਦੁਆ ਕਰੋ ਕਿ ਅਸੀਂ ਵੀ ਅੰਮ੍ਰਿਤਸਰ ਸਾਹਿਬ ਜਾ ਕੇ ਨਤਮਸਤਕ ਹੋਈਏ, ਉੱਥੇ ਮੱਥਾ ਟੇਕੀਏ, ਹੈ ਨਾ, ਅਸੀਂ ਵੀ ਆਪਣਾ Punjab ਦੇਖੀਏ ਜਿੱਥੇ ਸਾਡੇ ਪਿਓ ਦਾਦੇ ਜੰਮੇ ਪਲੇ ਹੈ, ਹੈ ਨਾ, ਸਾਡੀਆਂ ਜੜ੍ਹਾਂ ਉੱਧਰ ਨੇ, ਅਸੀਂ ਉਹ ਧਰਤੀ ਵੀ ਦੇਖੀਏ। ਤੇ ਕੁਛ ਮਤਲਬ ਲੋਕ ਇੱਦਾਂ ਦੇ ਸੀਗੇ ਵੀ ਜਿਹੜੇ ਅਸੀਂ ਉੱਧਰਲੀ ਉੱਥੇ ਜੰਮੇ, ਉੱਥੋਂ ਮਿੱਟੀ ਚੱਕ ਕੇ ਲੈ ਕੇ ਆਈਏ ਜਾਂ ਸਾਨੂੰ ਮਿੱਟੀ ਲਿਆ ਕੇ ਦਿਓ ਸਾਡੇ ਪਿੰਡ ਦੀ, ਇੰਨੇ ਜੁੜੇ ਹੋਏ ਨੇ ਜੀ ਲੋਕ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਉਹ ਸਾਰੀ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਜ਼ਰੂਰ ਦਿਖ ਰਹੀਆਂ ਸੀ ਤੇ ਐਸੇ ਦੇ ਵਿੱਚ ਫਿਲਮ ਆ ਗਈ ਹੈ ਨਾ, ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you ਭਾਜੀ।
ਤੇ ਇਹ ਕਿੰਨਾ ਕੁ ਔਖਾ ਸੀਗਾ ਇਹਨਾਂ ਨੂੰ ਹੈਂਡਲ ਕਰਨਾ, because ਐਸੇ ਪਰਫਾਰਮਰ ਜੇ ਹੈਗੇ ਨੇ ਜਿਹੜੇ ਸੀਨ ਆਪਣੇ ਨਾਲ ਲੈ ਜਾਂਦੇ ਨੇ?
ਨਹੀਂ, ਮੈਨੂੰ ਬਿਲਕੁਲ ਔਖਾ ਨਹੀਂ ਲੱਗਾ ਭਾਈ ਨਾਲ, ਇਵਨ ਕਿ
ਸਾਹਮਣੇ ਤਾਂ ਆਹੀ ਬੋਲੋਗੇ ਤੁਸੀਂ।
ਨਹੀਂ, ਐਕਚੁਅਲੀ ਮੇਰੇ ਲਈ ਬਹੁਤ ਈਜ਼ੀ ਰਿਹਾ ਭਾਈ ਨਾਲ ਕੰਮ ਕਰਨਾ।
ਜੀ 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 ਜੀ
ਮੈਨੂੰ ਪਹਿਲਾਂ ਜ਼ਰੂਰ ਲੱਗਦਾ ਸੀ ਕਿ ਹਾਂ ਵੀ ਔਖਾ ਲੱਗੂਗਾ, ਪਰ ਜਦੋਂ ਮੈਂ ਫਸਟ ਡੇ ਕੰਮ ਕੀਤਾ ਤਾਂ ਮੈਨੂੰ ਲੱਗਾ ਨਹੀਂ ਵੀ ਇਹ ਤਾਂ ਦੂਸਰੇ ਆਰਟਿਸਟ ਨਾਲੋਂ ਜ਼ਿਆਦਾ ਵਧੀਆ ਕੰਮ ਕਰਨਾ ਇਹਨਾਂ ਨਾਲ।
ਹੂੰ ਹੂੰ
ਦੇਖੋ ਜੀ, ਮੈਂ ਜਿੱਥੇ ਵੀ ਕੰਮ ਕੀਤਾ ਇਹਨਾਂ ਨੂੰ ਵੀ ਪਤਾ ਹੈ, ਮੈਂ ਕਦੇ ਭੱਜੂ ਭੱਜੂ ਨਹੀਂ ਕੀਤਾ।
ਤਾਂ ਸਾਡੇ ਤੋਂ ਪੁੱਛ ਲਓ, ਮੈਂ ਤੁਹਾਡੀ ਘੱਟੋ ਘੱਟ 25-30 ਫਿਲਮਾਂ ਦੇ ਤਾਂ ਮੈਂ ਰਿਹਾ ਨਾਲ।
ਹਾਂ ਬਿਲਕੁਲ, ਹਾਂ। ਤੇ ਕਿਉਂਕਿ ਇੱਕ ਪ੍ਰੋਡਿਊਸਰ ਨੂੰ ਇਹ ਹੁੰਦਾ ਕਿ ਮੇਰਾ ਡਾਇਰੈਕਟਰ ਨੂੰ ਵੀ ਹੁੰਦਾ ਵੀ ਵੱਧ ਤੋਂ ਵੱਧ ਕੰਮ ਨਿਕਲੇ। ਇਹਨਾਂ ਨੂੰ ਪੁੱਛ ਲਓ ਮੈਂ ਕਿੰਨੇ ਕਿੰਨੇ ਘੰਟੇ ਕੰਮ ਕੀਤਾ। ਇਹਨਾਂ ਦੇ ਭਾਵੇਂ ਬੱਸ ਹੋ ਜਾਂਦੀ ਸੀ, ਪਰ ਮੈਂ ਨਹੀਂ ਕਦੇ ਕਿਹਾ ਸੀ, ਮੈਂ ਕਿਹਾ ਵੀ ਮੈਂ ਹੋਰ ਵੀ ਸੀਨ ਕਰ ਲੂੰ ਜੇ ਕੱਢਣਾ ਤਾਂ ਕੋਈ ਟੈਨਸ਼ਨ ਨਹੀਂ।
ਮੈਂ ਉਹ ਟਾਈਮ ਵੀ ਦੇਖਿਆ ਹੋਇਆ ਹੈ ਜਦ ਇੱਕੋ ਦਿਨ ਦੇ ਵਿੱਚ ਮੇਰੇ ਖਿਆਲ ਨਾਲ 2 ਤੋਂ 3 ਸੈਟਸ ਦੇ ਉੱਤੇ ਇਹਨਾਂ ਦੀ ਡਿਮਾਂਡ ਹੁੰਦੀ ਸੀ, ਹੈ ਨਾ?
ਬਿਲਕੁਲ, ਜੀ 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 ਜੀ।
ਮੈਨੂੰ ਹਜੇ ਵੀ ਯਾਦ ਹੈ, ਲਾਈਕ ਇੱਕ ਸੈੱਟ ਦਾ ਲਾਈਕ ਇਹਨਾਂ 4 ਘੰਟੇ ਖਤਮ ਕੀਤੇ, ਦੂਜੇ ਸੈੱਟ ਤੇ ਗਏ ਤੇ ਤੀਜੇ, ਹੈ ਨਾ?
ਤੇ ਉਧਰਲੇ ਤੇ ਜੀ ਬਿਲਕੁਲ ਬਿਲਕੁਲ, ਮੈਂ 24-24 ਘੰਟੇ ਕੰਮ ਕੀਤਾ ਜੀ।
ਉਹ ਵੀ ਟਾਈਮ ਸੀ, ਹੈ ਨਾ? ਹੈ ਨਾ?
ਹਾਂਜੀ, 24 ਘੰਟੇ ਵੀ ਮੈਂ ਕੰਮ ਕੀਤਾ ਵੀ ਸਵੇਰ ਤੋਂ ਲੱਗਿਆ ਹੋਵਾਂ ਤੇ ਸਵੇਰ ਹੋ ਗਈ ਹੋਵੇ।
ਕੀ ਬਾਤ ਹੈ।
ਆਪਾਂ ਇਸ ਫਿਲਮ 'ਚ ਵੀ ਦੋ ਤਿੰਨ ਵਾਰੀ।
ਹਾਂ, ਹੋਇਆ ਇਹਦੇ 'ਚ ਵੀ। ਹਾਂ
ਔਰ ਸਭ ਤੋਂ ਖੂਬਸੂਰਤ ਗੱਲ ਪਤਾ ਕੀ ਹੁੰਦੀ ਸੀ ਕਿ 90% ਜਿਹੜੇ ਕਲਾਕਾਰ ਕੰਮ ਕਰਦੇ ਨੇ ਨਾ, ਉਹਨਾਂ ਨੇ ਲਾਈਕ ਉਹੋ ਜਿਹਾ ਹੀ ਪਹਿਰਾਵਾ ਆ, ਜਿਨ੍ਹਾਂ ਨੇ ਇੱਥੇ ਸੀਨ ਕੀਤਾ, ਸ਼ਰਟ ਬਦਲੀ, ਦੂਜੀ ਫਿਲਮ 'ਚ ਕਰਤਾ। ਇਹ ਬੰਦੇ ਦੇ ਚਾਰੋਂ ਫਿਲਮਾਂ 'ਚ ਚਾਰ ਅਲੱਗ ਲੁੱਕ, ਚਾਲ ਵੱਖਰੀ ਹੈ ਨਾ।
ਨਹੀਂ ਨਹੀਂ
ਤੇ ਇਹ ਜਿਹੜਾ ਜਦ ਕਲਾਕਾਰੀ ਦੀ ਗੱਲ ਆਉਂਦੀ ਹੈ, ਹੈ ਨਾ, ਹੁਣ ਜਦ ਤੁਸੀਂ ਮੁੜ ਕੇ ਦੇਖਦੇ ਹੋ, ਅੱਜ ਆਪਾਂ ਦੇਖਦੇ ਹਾਂ ਕਿ karamjit anmol ਨੇ ਉੱਥੋਂ ਸ਼ੁਰੂ ਕੀਤਾ ਜਿੱਥੇ ਛੋਟੇ ਛੋਟੇ ਕਿਰਦਾਰ ਸੀ, ਅੱਜ ਲਾਈਕ ਐਜ਼ ਅ ਲੀਡ ਤੁਸੀਂ ਪੂਰੀ ਫਿਲਮ ਲੀਡ ਕਰ ਰਹੇ ਹੁੰਦੇ ਹੋ, ਕਿਉਂਕਿ ਆਲਦੋ ਤੁਸੀਂ ਕਾਫੀ ਟਾਈਮ ਤੋਂ ਐਜ਼ ਅ ਕਮੇਡੀਅਨ ਫਿਲਮਾਂ ਲੀਡ ਕਰ ਰਹੇ ਹੋ, ਹੈ ਨਾ, ਪਰ ਜਦ ਆਹ ਚੀਜ਼ਾਂ ਆਉਂਦੀਆਂ ਨੇ, ਲੱਗਦਾ ਇੱਕ ਵਾਰ ਕਹਿੰਦੇ ਨਾ ਕਿ ਆਪਣੇ ਲਈ ਇੱਕ ਪਰਸਨਲ ਸਕਸੈਸ ਵੀ ਤਾਂ ਹੈਗੀ ਹੈ ਨਾ ਵੀਰੇ?
ਜੀ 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 ਬਿਲਕੁਲ ਜੀ, ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਹੀਰੋ ਵਾਲੀ ਕੈਟਾਗਰੀ 'ਚ ਵੀ ਆਵਾਂਗੇ, ਹੈ ਨਾ। ਤੇ ਮਤਲਬ ਕਿਸੇ ਪੱਖੋਂ ਵੀ ਨਹੀਂ, ਸ਼ਕਲੋਂ ਸੂਰਤੋਂ ਵੀ ਨਹੀਂ, ਹੋਰ ਵੀ ਨਹੀਂ, ਤੇ ਪਰ ਫਿਰ ਵੀ ਅਸੀਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਇਹਨੂੰ ਦਿਲੋਂ ਪਿਆਰ ਕਰਦੇ ਨੇ, ਸਭ ਮੇਰੇ ਹਰ ਇੱਕ ਕਰੈਕਟਰ ਨੂੰ ਪਿਆਰ ਕੀਤਾ, ਹੈ ਨਾ।
ਨਹੀਂ ਨਹੀਂ,
ਔਰ ਮੈਂ ਜਿਹੜਾ ਵੀ ਕੰਮ ਕਰਦਾ, ਮੈਂ ਕਦੇ ਇਹ ਨਹੀਂ ਦੇਖਿਆ ਕਿ ਇਸ ਫਿਲਮ 'ਚੋਂ ਮੈਨੂੰ ਪੈਸੇ ਘੱਟ ਮਿਲੇ ਨੇ ਜਾਂ ਇਹ ਫਿਲਮ ਦੇ ਬੰਦੇ ਨਵੇਂ ਨੇ, ਪ੍ਰੋਡਿਊਸਰ ਨਵੇਂ ਨੇ, ਡਾਇਰੈਕਟਰ ਨਵੇਂ ਨੇ, ਜਾਂ ਕੋਈ ਇਹ ਡਾਇਰੈਕਟਰ ਛੋਟਾ ਹੈ, ਕੋਈ ਨਵਾਂ ਹੈ, ਨਾ। ਮੈਂ ਆਪਣੇ ਕੰਮ ਨੂੰ ਪ੍ਰਾਇਓਰਟੀ ਦਿੱਤੀ ਹੈ ਵੀ ਮੈਂ ਆਪਣਾ ਕੰਮ ਓਨਾ ਹੀ ਕਰਨਾ, ਚਾਹੇ ਮੈਨੂੰ ਜਿੰਨੇ ਮਰਜ਼ੀ ਪੈਸੇ ਮਿਲੇ ਆ, ਜੇ ਨਹੀਂ ਮਿਲੇ, ਕਿਉਂਕਿ ਲੋਕਾਂ ਨੇ ਮੈਨੂੰ ਦੇਖਣਾ, ਉੱਥੇ ਕਿਸੇ ਨੇ ਨਹੀਂ ਦੇਖਣਾ ਵੀ ਇਹਦੇ 'ਚ ਇਹਨੂੰ ਪੈਸੇ ਘੱਟ ਮਿਲੇ ਸੀ ਤਾਂ ਕਰਕੇ ਕੰਮ ਇਦਾਂ ਦਾ ਕੀਤਾ। ਮੈਂ ਪੂਰਾ 100% ਹੀ ਦਿੰਦਾ ਜੀ ਸਰ।
ਬਿਲਕੁਲ। ਵੈਸੇ ਮੈਂ ਪਹਿਰਾਵੇ ਦੀ ਜਿਹੜੀ ਗੱਲ ਕਰਾਂ, ਤੁਸੀਂ ਕਹਿੰਦੇ ਸ਼ਕਲ ਵਗੈਰਾ ਇਦਾਂ ਜਿਹੜੇ ਤੁਸੀਂ ਕੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਤੁਸੀਂ ਨਾ ਆਪਾਂ ਸਾਰੇ ਇੱਕ ਬਹੁਤ ਜਨਰਲ ਨਾਰਮਲ ਲੁਕਿੰਗ ਲੋਕ ਆ, ਹੈ ਨਾ, ਤੁਸੀਂ ਉਹਨਾਂ ਲੋਕਾਂ ਨੂੰ ਕੌਨਫੀਡੈਂਸ ਦਿੱਤਾ ਕਿ ਨਹੀਂ, ਜਦ ਟੈਲੈਂਟ ਹੈਗਾ ਨਾ ਤਾਂ ਤੁਸੀਂ ਸਭ ਕੁਝ ਕਰ ਸਕਦੇ ਹੋ।
ਜੀ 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 ਸਭ ਕੁਝ ਜਾ, ਹਾਂ ਬਿਲਕੁਲ, ਸਭ ਕੁਝ ਅਚੀਵ ਕਰ ਸਕਦੇ ਹੋ।
ਕਿਉਂਕਿ ਅਗਰ ਜਿਨ੍ਹਾਂ ਨੇ ਤੁਹਾਨੂੰ ਦੇਖਿਆ, ਜਿਹੜੇ ਲੋਕ ਤੁਹਾਡੇ ਨਾਲ ਜੁੜੇ ਨੇ ਨਾ ਕਰਮਜੀਤ ਵੀਰੇ, ਉਹਨਾਂ ਨੇ ਦੇਖਿਆ ਕਿ ਤੁਹਾਡੀ ਐਜ਼ ਏ ਪਹਿਰਾਵੇ ਤੋਂ ਲੈ ਕੇ ਲੁੱਕ ਤੋਂ ਲੈ ਕੇ ਸਾਰੀ ਜਰਨੀ ਹੈ। ਅੱਜ ਮੈਂ ਦੇਖ ਰਿਹਾ, ਮੈਨੂੰ ਐਂ ਲੱਗ ਰਿਹਾ ਕਿ ਅੱਜ ਦੇਖ ਕੇ ਸ਼ਾਇਦ ਕੋਈ ਨਾ ਮਾਫੀਆ ਵਾਲਾ ਰੋਲ ਲਿਖ ਦੂਗਾ ਇਹਨਾਂ ਵਾਸਤੇ, ਉਹ 15 ਕੁ ਬੰਦੇ ਫੜ ਕੇ ਲਿਆਂਦੇ ਜਾਣ, ਹੈ ਨਾ। ਵੈਸੇ ਮੈਨੂੰ ਅੱਜ ਦੇ ਇਸ ਪੂਰੇ ਪਹਿਰਾਵੇ ਬਾਰੇ ਦੱਸੋ ਪਹਿਲਾਂ, ਜਿਹੜਾ ਇੰਨਾ ਬਿਊਟੀਫੁਲ ਤੁਸੀਂ ਅੱਜ ਤਿਆਰ ਕੀਤਾ ਆ।
Thank you ਜੀ। ਐਕਚੁਅਲੀ ਇਹ ਮੇਰੇ ਪਾਕਿਸਤਾਨ ਜਾਣ ਤੋਂ ਪਹਿਲਾਂ ਹੀ ਬਣਾਇਆ ਸੀ ਮੈਂ।
ਮੈਂ ਤਾਂ ਨਹੀਂ ਕਿਹਾ ਕਿ ਅੱਛਾ
ਮੈਂ ਇਹਦੇ ਨਾਲ ਇੱਕ ਸ਼ੋਅ ਵੀ ਲਾ ਕੇ ਆਇਆ ਤੇ ਅੱਜ ਜੁੱਤੀ ਜ਼ਰੂਰ ਪਾਕਿਸਤਾਨੀ ਹੈ ਮੇਰੇ, ਹੈ ਨਾ, ਜੁੱਤੀ ਪਾਕਿਸਤਾਨ ਤੋਂ ਲੈ ਕੇ ਆਇਆ ਸੀ। ਅੱਜ ਚੱਕਰ ਕੀ ਹੋਇਆ ਕਿ ਮੈਂ ਜਿਹੜੇ ਕੱਪੜੇ ਦਿੱਤੇ ਸੀਗੇ ਪ੍ਰੈਸ ਕਰਨ ਲਈ, ਉਹ ਲੇਟ ਹੋ ਗਏ, ਇੱਧਰੋਂ ਮੈਂ ਲੇਟ ਹੋ ਰਿਹਾ ਸੀ, ਫਿਰ ਜਿਹੜੇ ਪਏ ਸੀ ਪ੍ਰੈਸ ਹੋਏ, ਮੈਂ ਉਹ ਪਾ ਕੇ ਆ ਗਿਆ।
ਅੱਛਾ, ਕੀ ਬਾਤ ਹੈ।
ਹਾਂਜੀ।
ਬਟ ਅਗਰ ਤੁਸੀਂ ਇੱਦਾਂ ਦੇ ਰੂਪ ਦੇ ਵਿੱਚ ਪਾਕਿਸਤਾਨ ਜਾਂਦੇ ਨਾ, ਮੈਂ ਕਹਿੰਦਾ ਇੱਧਰ ਇੱਧਰ ਜਾਣਾ ਅਗਲੀ ਵਾਰ। ਵੈਸੇ ਤੁਹਾਨੂੰ ਦੱਸ ਦਵਾਂ, ਔਨ ਕੈਮਰਾ ਕਰ ਦੋ ਪ੍ਰੋਮਿਸ, ਮੈਨੂੰ ਲੈ ਕੇ ਜਾ ਰਹੇ ਨੇ ਨਾਲ, ਹੈ ਨਾ?
ਨਹੀਂ, ਪੱਕਾ ਪੱਕਾ, ਜਦੋਂ ਵੀ ਗਏ ਲੈ ਕੇ ਜਾਵਾਂਗੇ ਆਪਾਂ। ਵਧੀਆ, ਬੜਾ ਅੱਛਾ ਮਾਹੌਲ ਹੈ ਜੀ, ਬੜਾ ਵਧੀਆ ਲੱਗਦਾ ਪੰਜਾਬੀ ਨੂੰ, ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਨੇ ਲੋਕ।
ਹਾਂ, ਮੈਂ ਉਹ ਦੇਖਿਆ ਜਦ ਤੁਸੀਂ ਨਾ ਲਾਈਕ ਕਰਾਊਡ 'ਚ ਵੀ ਨਿਕਲ ਕੇ ਜਾ ਰਹੇ ਸੀਗੇ, ਲੋਕਾਂ ਨੇ ਤੁਹਾਨੂੰ ਘੇਰ ਲਿਆ, ਹੈ ਨਾ, ਹੈ ਨਾ, ਕਿ ਉਹ ਆਪਣੀ ਭਾਸ਼ਾ 'ਚ ਕੁਝ ਕਹਿ ਰਹੇ ਨੇ ਤੇ ਲਾਈਕ ਹਰ ਪਾਸੋਂ ਕੁਝ ਨਾ ਕੁਝ ਹੋ ਰਿਹਾ ਸੀਗਾ।
ਜੀ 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 ਬਿਲਕੁਲ ਜੀ, ਬਿਲਕੁਲ।
ਮੈਨੂੰ ਮੋਮੈਂਟਸ ਦੱਸੋ ਕੀ ਕੀ ਰਹੇ ਜਦ ਤੁਸੀਂ ਉੱਥੇ ਪਹੁੰਚੇ।
ਨਹੀਂ, ਬੜਾ ਅੱਛਾ ਜੀ। ਕੋਈ ਮਤਲਬ ਪਹਿਲੀ ਗੱਲ ਤਾਂ ਸਾਨੂੰ ਸਿਕਿਉਰਿਟੀ ਰੀਜ਼ਨ ਕਰਕੇ ਸਾਨੂੰ ਬਾਹਲਾ ਜਾਣ ਨਹੀਂ ਦਿੱਤਾ ਬਾਹਰ, ਤੇ ਮੈਂ ਸਾਈਂ ਜ਼ਹੂਰ ਜੀ ਦੇ ਘਰ ਜਾਣਾ ਸੀਗਾ ਉਹ ਵਿਚਾਰੇ ਮੈਨੂੰ ਮਿਲਣ ਦੋ ਵਾਰ ਹੋਟਲ ਆਏ, ਤੇ ਕਿਉਂਕਿ ਉੱਥੇ ਉਹ ਕਹਿੰਦੇ ਵੀ ਕਰਾਊਡ ਜਬ ਜ਼ਿਆਦਾ ਉਸ ਏਰੀਏ ਦੇ ਵਿੱਚ, ਤੇ ਉੱਥੋਂ ਸਾਨੂੰ ਪ੍ਰੋਬਲਮ ਆਜੂ, ਕੱਢਣਾ ਔਖਾ ਹੋ ਜਾਊਗਾ ਤੁਹਾਨੂੰ, ਵੀ ਲੋਕ ਪਿਆਰ ਮੁਹੱਬਤ ਇੰਨੀ ਕਰਦੇ ਨੇ ਤੇ ਅਸੀਂ ਕਿਸੇ ਲੋਕਾਂ ਨੂੰ ਕਹਿ ਵੀ ਨਹੀਂ ਸਕਦੇ ਕੁਛ।
ਅੱਛਾ ਜੀ,
ਤੇ ਉਹਨਾਂ ਦੇ ਘਰੇ ਨਹੀਂ ਮੈਥੋਂ ਜਾਇਆ ਗਿਆ ਵੀ ਇੰਨਾ ਲੋਕ ਮੁਹੱਬਤ ਕਰਦੇ ਨੇ, ਇੰਨੇ ਪਿਆਰ ਕਰਦੇ ਨੇ। ਔਰ ਸਾਈਂ ਜੀ ਮਿਲੇ ਉੱਥੇ, ਬੜਾ ਵਧੀਆ ਲੱਗਿਆ ਜੀ। ਤੇ ਬਾਕੀ ਸਾਰੇ ਕਲਾਕਾਰ ਜਿੰਨੇ ਵੀ ਕਮੇਡੀਅਨ ਹੈ ਸਾਰੇ, ਉਹ ਉਹਨਾਂ ਦੀਆਂ ਸ਼ਿਫਟਾਂ ਚੱਲਦੀਆਂ ਨੇ ਵੀ ਅੱਜ 11 ਤੋਂ 2 1 ਵਜੇ ਤੱਕ ਫਲਾਣੇ ਥੀਏਟਰ 'ਚ ਉਹਨਾਂ ਦੀ ਪਰਫਾਰਮੈਂਸ ਹੈ, ਫਿਰ ਅਗਲੇ 'ਚ ਹੈ, ਫਿਰ ਅਗਲੇ 'ਚ ਹੈ।
ਅੱਛਾ, ਵਾਓ।
ਉਹ ਮੈਨੂੰ ਰਾਤ ਨੂੰ 4-4 ਵਜੇ ਤੱਕ ਜਦੋਂ ਵੀ ਫ੍ਰੀ ਹੁੰਦਾ ਜਿਹੜਾ ਆ ਕੇ ਮਿਲਦੇ ਸੀਗੇ ਜੀ।
ਉੱਥੇ ਅੱਜ ਵੀ ਜਿਹੜਾ ਲਾਈਵ ਪਰਫਾਰਮੈਂਸਸ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਇਨ ਨੇ, ਹੈ ਨਾ?
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਚੱਲਦਾ ਜੀ ਉੱਥੇ ਥੀਏਟਰ।
ਤੇ ਤੁਸੀਂ ਕੋਈ ਵਿਟਨੈਸ ਕੀਤਾ, ਆਪ ਦੇਖ ਕੇ ਆਏ?
ਨਹੀਂ, ਮੈਂ ਨਹੀਂ ਦੇਖਿਆ ਜੀ, ਮੈਂ ਇੱਥੋਂ ਦੇਖਿਆ ਨਹੀਂ ਗਿਆ।
ਦੇਖ, ਅੱਛਾ, ਤੇ ਬਿਲਕੁਲ, ਤੇ ਲਾਈਕ ਤਮੰਨਾ ਹੈਗੀ ਕਿ ਜਾ ਕੇ?
ਹਾਂਜੀ ਹਾਂਜੀ, ਬਹੁਤ ਅਗਰ ਨੈਕਸਟ ਟਾਈਮ, ਕਿਉਂਕਿ ਇਸ ਵਾਰੀ ਟਾਈਮ ਨਹੀਂ ਸੀਗਾ ਜੀ, ਤੇ ਸਿਰਫ 4 ਦਿਨ ਸੀ, 4 ਦਿਨ 'ਚ ਬਹੁਤ ਲੋਕਾਂ ਨੂੰ ਮਿਲਣਾ ਸੀਗਾ।
ਬਿਲਕੁਲ,
ਔਰ ਇੱਕ 2 ਦਿਨ ਤਾਂ ਸਾਡੇ ਕਾਨਫਰੰਸ ਦੇ ਵਿੱਚ ਹੀ ਲੰਘ ਗਏ, ਕਿਉਂਕਿ ਮੈਂ ਇੱਕ ਦਿਨ ਲੇਟ ਵੀ ਗਿਆ ਸੀ, 3 ਦਿਨ ਦੀ ਕਾਨਫਰੰਸ ਸੀਗੀ ਤੇ 2 ਦਿਨ ਉਧਰ ਲੰਘ ਗਏ, ਫਿਰ 2 ਦਿਨ ਹੋਰ ਸੀਗੇ, ਇੱਕ ਦਿਨ ਨਨਕਾਣਾ ਸਾਹਿਬ ਦੇ ਦਰਸ਼ਨ ਕਰਨੇ ਸੀ, ਉਧਰ ਲੰਘ ਗਏ।
ਕੀ ਬਾਤ ਹੈ।
ਹਾਂਜੀ, ਤੇ ਇੱਕ ਦਿਨ ਹੀ ਸੀ ਬਈ।
ਨਨਕਾਣਾ ਸਾਹਿਬ ਜਾ ਉੱਥੇ ਜਾ ਕੇ ਤਾਂ ਅਲੱਗ ਜੀ ਫੀਲ ਆ ਗਿਆ।
ਓਏ ਹੋਏ ਹੋਏ, ਇੰਨਾ ਸਵਾਦ ਆਇਆ, ਇੰਨਾ ਸਕੂਨ, ਸਕੂਨ ਵਾਲੀ ਧਰਤੀ ਹੈ। ਕਿਉਂ ਸਕੂਨ ਹੋਵੇ ਵੀ ਕਿਉਂ ਨਾ, ਸਾਡੇ ਬਾਬੇ ਨਾਨਕ ਦੀ ਧਰਤੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ
ਔਰ ਆਪਣੇ ਆਪ ਨੂੰ ਇੰਨਾ ਕੁ ਮਤਲਬ ਖੁਸ਼ ਨਸੀਬ ਮਤਲਬ ਮੈਂ ਸਮਝਿਆ ਕਿ ਕਰੋੜਾਂ ਜਿਹੜੇ ਸਾਡੇ ਪੰਜਾਬੀ ਨੇ ਹਨਾ, ਉਹਨਾਂ ਦੀਆਂ ਖਾਹਿਸ਼ਾਂ ਨੇ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਲਈਏ, ਤੇ ਸਾਨੂੰ ਮਤਲਬ ਪਰਮਾਤਮਾ ਦੀ ਬਖਸ਼ਿਸ਼ ਹੋਈ, ਬਾਬੇ ਨਾਨਕ ਦੀ ਬਖਸ਼ਿਸ਼ ਹੋਈ ਕਿ ਅਸੀਂ ਉਸ ਧਰਤੀ ਤੇ ਨਤਮਸਤਕ ਹੋਏ, ਜਾ ਕੇ ਉੱਥੇ ਮੱਥਾ ਟੇਕਿਆ। ਵੀ ਅਸੀਂ ਸਭ ਤੋਂ ਵੱਡਾ ਮਤਲਬ ਜੇ ਅਚੀਵਮੈਂਟ ਹੈ ਲਾਈਫ ਦੀ ਤਾਂ ਇਹ ਹੈ ਜੀ।
ਬਿਲਕੁਲ ਬਿਲਕੁਲ। ਉਹ ਵੀ ਕਹਿੰਦੇ ਨਾ ਕਿ ਜਦ ਆਮਦ ਹੁੰਦੀ ਹੈ, ਜਦ ਉਹਨਾਂ ਨੇ ਸੱਦਿਆ ਤਾਂ ਤੁਸੀਂ ਪਹੁੰਚ ਗਏ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਨਾ ਇਸ ਫਿਲਮ ਦੇ ਵਿੱਚ ਜਦ ਮੈਂ ਦੇਖ ਰਿਹਾ ਸੀ ਨਾ ਟ੍ਰੇਲਰ, ਬੜੀ ਖੂਬਸੂਰਤ ਚੀਜ਼ ਹੈ ਜਿਹਦੇ ਨਾ ਆਪਾਂ ਬਚਪਨ ਤੋਂ ਸੁਣਦੇ ਆਂਦੇ ਆ ਨਾ ਟੂਣੇ ਟੋਟਕੇ, ਖਾਸ ਤੌਰ ਤੇ ਦੀਵਾਲੀ ਨੂੰ ਕਹਿੰਦੇ ਆ ਆਹ ਚੀਜ਼ ਨਾ ਕਰਿਓ, ਉਹ ਚੀਜ਼ ਨਾ ਕਰਿਓ, ਹੈ ਨਾ?
ਚੁਰਾਹੇ ਭਰੇ ਪਏ ਹੁੰਦੇ ਨੇ ਦੀਵਾਲੀ ਵਾਲੇ ਦਿਨ।
ਹਾਂ, ਨਹੀਂ ਉਹ ਭਰੇ ਨਹੀਂ ਹੁੰਦਾ, ਉਹ ਤਾਂ ਚੁਰਾਹੇ ਤੇ ਦੀਵਾ ਜਗਾਉਂਦੇ ਹੁੰਦੇ ਕਿਉਂਕਿ ਹਾਂ ਟੂਣੇ ਵੀ ਬਹੁਤ ਕਰੇ ਹੁੰਦੇ ਆ।
ਨਹੀਂ ਨਹੀਂ, ਟੂਣੇ ਵੀ ਕਰੇ ਹੁੰਦੇ ਨੇ ਲੋਕਾਂ ਦੇ, ਹਾਂ
ਤੁਹਾਡੇ ਕਿੰਨੇ ਟੂਣੇ ਹੋਏ ਹੋਏ ਨੇ ਜਿਹੜੇ ਤੁਹਾਨੂੰ ਲਾਈਕ ਇਹ ਟੌਪਿਕ ਨੇ ਇੰਟਰਸਟ ਕੀਤਾ?
ਇਹ ਬੇਸਿਕਲੀ ਜੀ ਬਚਪਨ ਦੇ ਵਿੱਚ ਅਸੀਂ ਖੁਦ ਪਹਿਲਾਂ ਵੀ ਦੱਸ ਰਿਹਾ ਸੀ ਮੈਂ ਭਾਈ ਹੁਣਾਂ ਨੂੰ, ਅਸੀਂ ਆਪ ਬਥੇਰੇ ਟੂਣੇ
ਹਾਂ,
ਖਾਦੇ।
ਅੱਛਾ, ਟੂਣੇ ਖਾ ਲੈਂਦੇ ਸੀ?
ਉਹ ਨਹਿਰ ਦੇ ਵਿੱਚ ਨਾਰੀਅਲ ਸੁੱਟ ਦਿੰਦੇ ਸੀ ਨਹਾਉਣ ਵੇਲੇ।
ਅੱਛਾ,
ਉਦੋਂ ਨਹਾਉਣ ਵੇਲੇ ਜਿਹੜਾ ਆ ਜਾਂਦਾ ਫਿਰ ਭੰਨ ਕੇ ਖਾਈ ਜਾਂਦੇ ਸੀ। ਪਿੰਡਾਂ ਵਾਲੇ ਆ, ਉਹ ਦੇਸੀ ਬੰਦੇ ਆ ਸਾਰੇ, ਉਹੀ ਸਾਰਾ ਨਹੀਂ ਕੀਤੇ ਹੋਏ ਨੇ ਤਾਂ ਕੰਮ।
ਤੁਸੀਂ ਵੀ ਕੀਤੇ?
ਬਿਲਕੁਲ ਜੀ, ਮੈਂ ਤਾਂ ਨਹਿਰ 'ਚ ਬਹੁਤ ਨਹਾਉਂਦਾ ਸੀਗਾ ਜੀ।
ਸੀਰੀਅਸਲੀ?
ਮੈਂ ਤਾਂ 4-4 5-5 ਘੰਟੇ ਮਤਲਬ ਘਰਦਿਆਂ ਤੋਂ ਚੋਰੀ ਜਾ ਕੇ, ਮਤਲਬ ਨਹਿਰਾਂ ਜਿਹੜੀਆਂ ਸੂਏ ਹੁੰਦੇ ਨੇ।
ਉਹ ਜਿਹੜੀਆਂ ਐਨ ਪੂਰੀ ਵਗਦੀਆਂ ਨਹਿਰਾਂ, ਕੀ ਬਾਤ ਹੈ।
ਹਾਂਜੀ ਹਾਂਜੀ, ਹਾਂ, ਹੁਣ ਮੌਕਾ ਹੀ ਨਹੀਂ ਮਿਲਿਆ ਜੀ, ਹੁਣ ਵੀ ਨਹਾ ਲਾ ਮੈਂ ਤਾਂ, ਕੋਈ ਚੱਕਰ ਨਹੀਂ ਮੈਨੂੰ।
ਹੁਣ ਵੀ ਕਦੇ ਹੋਇਆ ਸਬੱਬ? ਅੱਛਾ, ਤੇ ਉਹ ਨਾਰੀਅਲ ਨੂਰੀਅਲ ਆਏ ਹੱਥ?
ਹਾਂਜੀ, ਨਹੀਂ ਹੁਣ ਤਾਂ ਕੀ, ਉਦੋਂ ਤਾਂ ਮਿਲਦੇ ਨਹੀਂ ਹੁੰਦੇ ਸੀ, ਤਾਂ ਕਰਕੇ ਹੁਣ ਤਾਂ ਆਪਦੇ ਬਥੇਰੇ ਲੈ ਸਕਦੇ, ਬਥੇਰੇ ਵਾਧੂ।
ਉਹ ਨਹੀਂ, ਬਚਪਨ ਚ ਆਏ? ਨਹੀਂ ਨਹੀਂ, ਉਸ ਟਾਈਮ ਨਾਰੀਅਲ ਆਉਂਦੇ ਸੀ ਹੱਥ? ਅੱਛਾ, ਉਹ ਵੀ ਕਹਿੰਦੇ ਨਾ ਕਿ ਦਿਨ ਚੂਜ਼ ਕਰ ਲੈਂਦੇ ਹੁੰਦੇ ਸੀ ਯਾਰ ਇਸ ਦਿਨ ਜ਼ਿਆਦਾ ਗਿਰਦੇ ਨੇ, ਇਸ ਦਿਨ ਨਹਾ ਲਓ, ਇਹ ਵੀ ਹੁੰਦਾ?
ਹਾਂਜੀ, ਇਹ ਨਹੀਂ ਉਦੋਂ ਪਤਾ ਸੀਗਾ ਵੀ ਕਿਹੜੇ ਦਿਨ ਗਿਰਦੇ, ਉਹ ਤਾਂ ਜਿਹੜੇ ਆ ਗਏ ਆ ਗਏ।
ਅੱਛਾ, ਤੇ ਬਟ ਤੁਸੀਂ ਵਿਸ਼ਵਾਸ ਕਰਦੇ ਹੋ ਥੋੜਾ ਬਹੁਤਾ?
ਨਹੀਂ, ਟੂਣਿਆਂ 'ਚ ਤਾਂ ਨਹੀਂ ਕਰਦੇ, ਇਹ ਕੁਛ ਨਹੀਂ ਹੁੰਦੀਆਂ ਚੀਜ਼ਾਂ, ਇਹ ਤੁਹਾਡੇ ਮਨ ਦਾ ਵਹਿਮ ਹੁੰਦਾ। ਜੇ ਤੁਸੀਂ ਮੰਨਦੇ ਹੋ ਤਾਂ ਸਭ ਕੁਛ ਹੈ, ਜੇ ਨਹੀਂ ਮੰਨਦੇ ਤਾਂ ਕੁਛ ਵੀ ਨਹੀਂ।
ਬਿਲਕੁਲ, ਲੇਕਿਨ ਕਿਤੇ ਨਾ ਕਿਤੇ ਇੱਕ ਡਰ ਤਾਂ ਰਹਿੰਦਾ ਨਾ, ਬਚਪਨ ਤੋਂ ਪਾਇਆ ਹੁੰਦਾ ਸਾਡੇ ਮਨ ਦੇ ਵਿੱਚ, ਹੈ ਨਾ?
ਆਹੋ ਪਾਇਆ ਹੁੰਦਾ, ਪਰ ਸਾਡੇ ਘਰ ਦੇ ਵੀ ਇਹੋ ਜਿਹੇ ਸੀਗੇ, ਕੋਈ ਮਤਲਬ ਭੂਤਾਂ ਭਾਤਾਂ ਵਾਲੇ ਹੈ ਹੀ ਨਹੀਂ ਸੀ ਮਾਹੌਲ, ਮੇਰਾ ਬਾਪੂ ਕਹਿੰਦਾ ਸੀ ਕੁਛ ਨਹੀਂ ਹੁੰਦਾ, ਭੂਤਾਂ ਭਾਤਾਂ ਕੁਛ ਨਹੀਂ ਹੁੰਦੀਆਂ।
ਸਾਨੂੰ ਟੂਣੇ ਦਾ ਜ਼ਿਆਦਾ ਡਰ ਨਹੀਂ ਸੀ ਹੁੰਦਾ। ਅਸੀਂ ਸਕੂਲੋਂ ਭੱਜ ਕੇ ਜਦੋਂ ਜਾਂਦੇ ਹੁੰਦੇ ਸੀ ਨਾ, ਸਾਨੂੰ ਐਂ ਡਰ ਹੁੰਦਾ ਸੀ ਘਰ ਦੇ ਨਾਲ, ਉਹਦਾ ਜ਼ਿਆਦਾ ਡਰ
ਘਰ ਦੇ ਨਾ ਦੇਖ ਲੈਣਾ।
ਹਾਂ,
ਹੁੰਦਾ ਸੀ ਟੂਣੇ ਦਾ।
ਮੈਂ ਦੱਸਦਾ, ਮੇਰਾ ਮਿੱਤਰ ਸੀਗਾ ਇੱਕ, ਉਹ ਪਿਛਲੇ ਦਾ ਸਰਪੰਚ ਵੀ ਸੀ, ਉਹਦਾ ਨਾਂ ਲੱਖਾ। ਅਸੀਂ ਜਦੋਂ ਘਰੇ ਆਉਂਦੇ, ਇਹ ਆਵਾਜ਼ ਵੀ ਨਹੀਂ ਮਾਰਦਾ ਸੀਗਾ, ਉਹ ਵੀ ਆ ਜਾ ਫਿਰ ਘਰਦਿਆਂ ਨੂੰ ਪਤਾ ਲੱਗ ਜੂ। ਉਹਨੇ ਦਰਵਾਜ਼ੇ 'ਚੋਂ ਦੇਖਣਾ ਮੈਨੂੰ, ਮੈਂ ਸਾਹਮਣੇ ਬੈਠਾ ਹੋਣਾ, ਉਹਨੇ ਕਹਿਣਾ ਵੀ ਚੱਲੀਏ, ਤੇ ਅਸੀਂ ਇਹੀ ਮਤਲਬ ਚੋਰੀ ਛਿਪੇ ਨਿਕਲ ਜਾਣਾ ਉੱਥੇ, ਫਿਰ ਨਹਾਉਣ ਜਾਣਾ।
ਕੀ ਬਾਤ ਹੈ। ਉਹ ਚੀਜ਼ਾਂ ਜਿਹੜੀ ਹੁੰਦੀਆਂ ਨੇ ਨਾ ਕਿਤੇ ਨਾ ਕਿਤੇ ਬਚਪਨ ਦੀ ਜਿਹੜੀ ਹੁਣ ਆਪਾਂ ਕਦੇ ਕਦੇ ਹੁਣ ਲੱਗਦਾ ਨਾ ਕਿ ਅਸੀਂ ਬਹੁਤ ਖੁਸ਼ਨਸੀਬ ਹਾਂ ਕਿ ਅਸੀਂ ਉਹ ਦੌਰ ਵੀ ਦੇਖਿਆ ਆ ਜਦ ਲਾਈਕ ਫੋਨ ਦੇ ਵਿੱਚ ਨਹੀਂ ਵੜੇ ਰਹਿੰਦੇ ਸੀਗੇ, ਤੇ ਅਸੀਂ ਉਹ ਦੌਰ ਵੀ ਦੇਖ ਰਹੇ ਹਾਂ ਜਦ ਕਿ ਸਾਰੀ ਟੈਕਨੋਲੋਜੀ ਹੈਗੀ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ ਜੀ। ਦੇਖੋ ਜੀ, ਮਤਲਬ ਵੀ ਅਸੀਂ ਸਭ ਤੋਂ ਵੱਧ ਮੇਰੇ ਖਿਆਲ ਨਾਲ ਦੁਨੀਆ ਬਦਲਦੀ ਦੇਖੀ ਹੈ। ਨਹਿਰਾਂ 'ਚ ਵੀ ਨਹਾਇਆ, ਟੋਭਿਆਂ 'ਚ ਵੀ ਨਹਾਇਆ, ਮੱਝਾਂ ਵੀ ਚਾਰੀਆਂ, ਸਾਰਾ ਕੁਝ, ਪੱਠੇ ਵੀ ਵੱਢੇ ਆ, ਕੁਤਰੇ ਵੀ ਨੇ, ਹਨਾ। ਤੇ ਉਸ ਤੋਂ ਬਾਅਦ 'ਚ ਜਦੋਂ ਸਾਡੇ ਪਿੰਡ ਫੋਨ ਲੱਗਿਆ ਜੀ, ਸਿਰਫ ਸਾਡੇ 10 ਕੁ ਜਣਿਆਂ ਦੇ ਘਰੇ ਫੋਨ ਲੱਗਿਆ ਸੀ ਪਿੰਡ ਦੇ ਵਿੱਚ। ਪਿੰਡ ਦੇ 40 45 ਸੌ ਵੋਟ ਹੈ ਜੀ, ਸਾਡਾ ਵੱਡਾ ਪਿੰਡ ਹੈ, 4500 ਵੋਟ ਹੋਊਗੀ। ਤੇ 4 10 ਕੁ ਜਣਿਆਂ ਦੇ ਸਾਡੇ ਫੋਨ ਲੱਗਿਆ ਸੀ, ਅਸੀਂ ਮਿੱਤਰਾਂ ਨੇ ਲਵਾਇਆ ਸੀ ਆਪੋ ਆਪਣੇ। ਸਾਡੇ ਘਰਾਂ 'ਚ ਮਤਲਬ ਇਹ ਮਾਹੌਲ ਸੀਗਾ ਵੀ STD ਵਾਲਾ ਕੰਮ ਹੀ ਹੋ ਗਿਆ ਸੀ, ਲਾਈਨਾਂ ਲੱਗੀਆਂ ਹੁੰਦੀਆਂ ਸੀ। ਇੱਕ ਘਰ ਦਾ ਜੀ ਬਸ ਇਸੇ ਕੰਮ ਤੇ ਲੱਗਿਆ ਵੀ ਤੁਹਾਡੀ ਕੁੜੀ ਦਾ ਫੋਨ ਆ ਗਿਆ, ਤੁਹਾਡੇ ਮਾਮੇ ਦਾ ਫੋਨ ਆ ਗਿਆ, ਤੁਹਾਡੇ ਪ੍ਰਾਹੁਣੇ ਦਾ ਫੋਨ ਆ ਗਿਆ, ਤੁਹਾਡੇ ਫੁੱਫੜ ਦਾ ਆ ਗਿਆ। ਮਤਲਬ ਉਦੋਂ ਖੁਸ਼ੀ ਮਹਿਸੂਸ ਹੁੰਦੀ ਸੀ, ਤੰਗ ਨਹੀਂ ਹੁੰਦੇ ਸੀ।
ਬਿਲਕੁਲ ਬਿਲਕੁਲ।
ਹੁਣ ਤਾਂ ਲੋਕ ਤੰਗ ਹੋ ਜਾਂਦੇ ਵੀ ਯਾਰ ਰੋਜ਼ ਆ ਜਾਂਦੇ ਆ। ਉਦੋਂ ਖੁਸ਼ੀ ਮਹਿਸੂਸ ਹੁੰਦੀ ਸੀ ਕਿ ਵੀ ਯਾਰ ਅਸੀਂ ਕਿਸੇ ਦੇ ਕੰਮ ਆ ਰਹੇ ਹਾਂ।
ਕਹਿੰਦੇ ਜੇ ਕੋਈ ਮਾੜੀ ਖਬਰ ਆ ਜਾਏ, ਉਹ ਦੇਣਾ ਬਹੁਤ ਔਖਾ ਹੋ ਜਾਂਦਾ ਸੀਗਾ, ਹੈ ਨਾ?
ਹਾਂ, ਨਹੀਂ ਬਿਲਕੁਲ ਇਹ ਵੀ ਹੁੰਦਾ ਸੀ।
ਕਈਆਂ ਦੇ ਉਹ ਫੋਨ ਆ ਜਾਂਦਾ ਸੀ ਨਾ, ਉਹ ਕਹਿੰਦੇ ਉੱਥੋਂ ਹੀ ਸ਼ੁਰੂ ਹੋ ਜਾਂਦੇ ਸੀਗੇ ਫਿਰ ਉਹਨਾਂ ਨੇ, ਹੈ ਨਾ, ਕਿ ਤਾਂ ਸੁਣਨੇ ਨੂੰ ਤੁਹਾਡੀ ਕੋਈ ਖਬਰ ਆਈ ਹੈ, ਉਹਨਾਂ ਬਾਅਦ ਉੱਥੇ ਹੀ ਰੋਣਾ ਸ਼ੁਰੂ ਹੋ ਜਾਣਾ ਉਹਨਾਂ ਨੇ, ਹੈ ਨਾ?
ਹਾਂ ਹਾਂ ਬਿਲਕੁਲ, ਹਾਂ
ਬਟ ਇੱਕ ਜਿਹੜਾ ਇਹ ਟਾਈਟਲ ਹੈ ਨਾ, ਇਹਦੇ ਵਿੱਚ ਨਾ ਸਭ ਤੋਂ ਜ਼ਿਆਦਾ ਨਾ ਆਪਾਂ ਬਚਪਨ 'ਚ ਬੋਲਿਆ ਹੁੰਦਾ ਕਿ ਯਾਰ ਬਾਪੂ ਨਹੀਂ ਮੰਨੂਗਾ ਜਾਂ ਮੰਮੀ ਨਹੀਂ ਮੰਨੂਗੀ, ਹੈ ਨਾ?
ਹਾਂ, ਹਾਂਜੀ ਹਾਂਜੀ।
ਤੁਹਾਡੀ ਜ਼ਿੰਦਗੀ 'ਚ ਐਸੀਆਂ ਕਿਹੜੀਆਂ ਚੀਜ਼ਾਂ ਰਹੀਆਂ ਨੇ ਜਿਹਦੇ ਵਾਸਤੇ ਤੁਹਾਨੂੰ ਐਂ ਲੱਗਦਾ ਹੁੰਦਾ ਸੀ ਯਾਰ ਮੰਨਣਾ ਨਹੀਂ ਬਾਪੂ ਨੇ?
ਬਾਪੂ ਨੇ, ਮੈਂ ਤਾਂ ਮਤਲਬ ਵੀ ਕਾਫੀ ਚੀਜ਼ਾਂ ਨੇ, ਇੱਕ ਤਾਂ ਗਾਉਣ ਵਾਲੇ ਚੱਕਰ 'ਚ ਮੇਰੇ ਮਗਰ ਪਿਆ ਹੁੰਦਾ ਬਾਪੂ ਵੀ ਨਹੀਂ ਇਹ ਨਹੀਂ ਕੰਮ ਕਰਨਾ।
ਅੱਛਾ, ਉਹ ਕਦੇ ਨਹੀਂ ਚਾਹੁੰਦੇ ਸੀਗੇ?
ਨਾ ਜੀ ਬਿਲਕੁਲ, ਮੇਰੇ ਮਦਰ ਨੂੰ ਸੀਗਾ ਤੇ ਮੇਰੇ ਬਾਪੂ ਕਦੇ ਵੀ ਨਹੀਂ ਚਾਹੁੰਦੇ ਸੀ। ਤੇ ਬਾਕੀ
ਅੱਛਾ, ਕੀ ਕਹਿੰਦੇ ਹੁੰਦੇ ਸੀ ਉਹ ਇਸ ਗੱਲ ਤੇ?
ਵੀ ਰਹਿਣ ਦੇ ਕਿ ਕੰਜਰਖਾਨੇ 'ਚ ਕਿਉਂ ਪਿਆ ਤੂੰ।
ਅੱਛਾ, ਤੇ ਹੁਣ ਜਦ ਤੁਸੀਂ, ਹਾਂ, ਅੱਛਾ ਅੱਛਾ, ਉਹਨਾਂ ਨੂੰ ਲਾਈਕ
ਨਹੀਂ ਹੁਣ ਤਾਂ ਖੁਸ਼ ਨੇ ਜੀ, ਹੁਣ ਤਾਂ ਬਹੁਤ ਖੁਸ਼ ਨੇ। ਹਾਂ, ਤੇ ਜਦੋਂ ਪਿੰਡ ਜਾ ਕੇ ਮਤਲਬ ਜਦੋਂ ਸ਼ੁਰੂ ਹੋਇਆ ਵੀ ਮੁੰਡੇ ਦੀ ਤੁਹਾਡੇ ਦੀ ਫਿਲਮ ਦੇਖੀ ਇੰਨਾ ਵਧੀਆ ਕੀਤਾ, ਫਿਰ ਉਹ ਖੁਸ਼ ਹੋ ਗਏ ਕਿਉਂਕਿ
ਬਟ ਇਹ ਫੀਲਿੰਗ ਕਦੋਂ ਸ਼ੁਰੂ ਹੋਈ ਸੀ? ਕਿਉਂਕਿ ਬਟ ਕਹਿੰਦੇ ਨੇ ਨਾ ਕਿ ਜਦ ਅਸੀਂ ਵੀ ਕੁਝ ਕਰਦੇ ਆ ਨਾ, ਅਸੀਂ ਹਮੇਸ਼ਾ ਕਹਿੰਦੇ ਆ ਉਹ ਬੱਚਿਆਂ ਨੂੰ ਬਹੁਤ ਪ੍ਰਿਵਿਲੇਜ ਤੇ ਬਹੁਤ ਖੁਸ਼ ਹੋਣਾ ਚਾਹੀਦਾ ਜਿਨ੍ਹਾਂ ਦੇ ਮਾਪੇ ਉਹਨਾਂ ਦੇ ਸੁਪਨਿਆਂ ਨੂੰ ਸਿੱਧਾ ਡਾਇਰੈਕਟ ਸਪੋਰਟ ਕਰਦੇ ਨੇ, ਪੁੱਤ ਜਾ ਮੈਂ ਖੜਾ। ਲੇਕਿਨ ਜਿਵੇਂ ਤੁਸੀਂ ਕਿਹਾ, ਉਸ ਟਾਈਮ ਉਹ ਡਰ ਹੁੰਦਾ ਮਨ ਦੇ ਵਿੱਚ ਕਿ ਜੇ ਮੈਂ ਫੇਲ ਹੋ ਗਿਆ ਨਾ ਤੇ ਇਹਨਾਂ ਨੇ ਕਹਿਣਾ ਆ ਤੇਰਾ ਵਿਆਹ ਕਰੀ ਆ, ਤੂੰ ਇੱਥੇ ਖੇਤੀ 'ਚ ਲੱਗ ਜਾਂ ਆ ਚੀਜ਼ ਹੈ ਉਹ।
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ। ਮੈਨੂੰ ਤਾਂ ਬੜਾ ਉਹ ਸੀਗਾ ਵੀ ਕਿਉਂਕਿ ਮੈਨੂੰ ਇਹ ਸ਼ੌਕ ਸੀਗਾ ਕਿ ਮੈਂ ਛੋਟਾ ਜਿਹਾ ਸਾਈਕਲ ਨਹੀਂ ਹੁੰਦਾ ਸੀ ਜਿਹੜਾ, ਵੀ ਉਹ ਮੇਰਾ ਪਿਓ ਕਿਉਂ ਨਹੀਂ ਲੈ ਕੇ ਦਿੰਦਾ।
ਹਾਂਜੀ।
ਪਰ ਬਾਅਦ 'ਚ ਪਤਾ ਲੱਗਿਆ ਬਾਪੂ ਦੀ ਹੈਸੀਅਤ ਹੀ ਨਹੀਂ ਸੀ ਉਹਦੇ ਵਿਚਾਰੇ ਦੀ, ਹੈ ਨਾ, ਲੈ ਕੇ ਦੇਣ ਦੀ। ਤੇ ਜਦੋਂ ਮੈਂ ਮੇਰੇ ਬੇਟੇ ਨੇ ਮੈਥੋਂ ਸਾਈਕਲ ਮੰਗਿਆ ਤੇ ਮੈਂ ਲੈ ਕੇ ਦਿੱਤਾ, ਤੇ ਜਦੋਂ ਉਹ ਖੇਡ ਰਿਹਾ ਸੀ ਤੇ ਪਿੱਛੇ ਜਾ ਕੇ ਮੈਂ ਉਹਨੂੰ ਦੇਖਿਆ ਕਿ ਮੈਂ ਉਹਦੇ 'ਚੋਂ ਆਪਣਾ ਬਚਪਨ ਦੇਖ ਰਿਹਾ ਸੀ ਕਿ ਵੀ ਮੇਰੇ ਬਾਪੂ ਦੀ ਹੈਸੀਅਤ ਨਹੀਂ ਸੀ ਜਾਂ ਮੈਂ ਲੈ ਨਹੀਂ ਸਕਿਆ ਸੀ, ਤੇ ਮੈਂ ਆਪਣੇ ਸੁਪਨੇ ਮਤਲਬ ਮੇਰੇ ਬੱਚਿਆਂ 'ਚ ਮੈਂ ਪੂਰੇ ਕਰਾਂ ਆਪਣੇ।
ਕੀ ਬਾਤ ਹੈ। ਬਟ ਕਿਤੇ ਨਾ ਕਿਤੇ ਮਾਪੇ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹੁੰਦੇ ਨੇ ਕਿ ਜੋ ਵੀ ਉਹਨਾਂ ਕੋਲ ਹੈਗਾ ਉਹ ਸਭ ਕੁਝ ਲੁਟਾ ਦੇਣ, ਹੈ ਨਾ?
ਦੇਖੋ ਮਾਂ ਪਿਓ, ਬਿਲਕੁਲ ਮਾਂ ਪਿਓ ਜੋ ਔਲਾਦ ਲਈ ਕਰਦੇ ਨੇ ਉਹ ਕੋਈ ਵੀ ਨਹੀਂ ਕਰ ਸਕਦਾ। ਜਿੰਨੀ ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ ਤੁਹਾਡੇ ਸਕਸੈਸ ਦੀ, ਹੋਰ ਕਿਸੇ ਨੂੰ ਨਹੀਂ ਹੁੰਦੀ, ਹੈ ਨਾ। ਮਾਂ ਪਿਓ ਆਪਣੀ ਹੈਸੀਅਤ ਤੋਂ ਵੱਧ ਕੇ ਔਲਾਦ ਦਾ ਕਰਦੇ ਨੇ, ਤੇ ਉਹ ਔਲਾਦ ਨੂੰ ਵੀ ਸਮਝਣਾ ਚਾਹੀਦਾ ਵੀ ਕਿਵੇਂ ਮਤਲਬ ਕਈ ਵਾਰੀ ਨਹੀਂ ਲੋੜਾਂ ਪੂਰੀਆਂ ਕਰ ਸਕਦੇ ਤੇ ਉਹਨਾਂ ਦੀ ਕੋਈ ਮਜਬੂਰੀ ਹੁੰਦੀ ਹੈ, ਨਹੀਂ ਪਿਓ ਆਪਣਾ ਆਪ ਵੇਚ ਕੇ ਵੀ ਪੂਰੀ ਕਰ ਸਕਦਾ।
ਬਿਲਕੁਲ ਬਿਲਕੁਲ। ਰੀਸੈਂਟਲੀ ਨਾ ਅਜੇ ਦੇਵਗਨ ਨੇ ਇੱਕ ਬੜੀ ਪਿਆਰੀ ਗੱਲ ਕਹੀ ਸੀ, ਕਹਿੰਦੇ ਸਿਰਫ ਇੱਕ ਪਿਓ ਹੀ ਹੈ ਜਿਹੜਾ ਚਾਹੁੰਦਾ ਹੈ ਕਿ ਮੈਥੋਂ ਵੱਡਾ ਹੋਵੇ, ਹੈ ਨਾ?
ਮੈਥੋਂ ਵੱਡਾ ਹੋਵੇ, ਬਿਲਕੁਲ। ਹਾਂ, ਹਰੇਕ ਪਿਓ ਨੂੰ ਹੁੰਦਾ ਵੀ ਮੇਰਾ ਪੁੱਤ ਮੈਥੋਂ ਵੀ ਵੱਡਾ ਮਤਲਬ ਬਿਜ਼ਨਸਮੈਨ ਬਣੇ, ਮੈਥੋਂ ਵੱਡਾ ਕਲਾਕਾਰ ਬਣੇ, ਜੋ ਵੀ ਕਰਦਾ ਉਹਨੂੰ ਹੁੰਦਾ ਮੈਥੋਂ ਵੱਡਾ ਬਣੇ।
ਹੋਰ
ਉਹ ਇੱਕ ਪਿਓ ਹੀ ਸੋਚ ਸਕਦਾ।
ਤੇ ਨਾ ਲਾਈਕ ਜਿਹੜੀ ਖੁਸ਼ੀ ਹੁੰਦੀ ਹੈ, ਤੁਹਾਨੂੰ ਉਹ ਟਾਈਮ ਯਾਦ ਹੈ ਜਦ ਤੁਹਾਡੇ ਫਾਦਰ ਸਾਹਿਬ ਨੂੰ ਲਾਈਕ ਤੁਹਾਡੀ ਗਾਇਕੀ ਤੇ ਪ੍ਰਾਊਡ ਹੋਇਆ? ਲਾਈਕ ਇੱਕ ਟਾਈਮ ਤੇ ਉਹ ਚਾਹੁੰਦੇ ਨਹੀਂ ਸੀਗੇ ਕਿ ਤੁਸੀਂ ਗਾਇਕ ਬਣੋ, ਤੇ ਇੱਕ ਦਿਨ ਆ ਕੇ ਉਹਨਾਂ ਨੇ ਥਾਪੜਾ ਦਿੱਤਾ ਹੋਵੇ ਕਿ ਕਰਮਜੀਤ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਜਦੋਂ ਪਿੰਡ 'ਚ ਕੋਈ ਟੀਵੀ ਟੂਵੀ 'ਚ ਗਾਣਾ ਆਇਆ ਵੀ ਸਾਰਾ ਪਿੰਡ ਆ ਕੇ ਇਕੱਠਾ ਕੇ ਵੀ ਮਤਲਬ ਵਧਾਈਆਂ ਦਿੰਦਾ ਵੀ ਤੁਹਾਡੇ ਮੁੰਡੇ ਨੇ ਅੱਜ ਪਿੰਡ ਦਾ ਨਾਂ ਚਮਕਾਤਾ। ਪਿੰਡ ਵਾਲਿਆਂ ਨੂੰ ਹੋਰ ਕੁਝ ਨਹੀਂ ਹੁੰਦਾ। ਪਿੰਡ ਵਾਲੇ ਮੈਂ ਨਾ ਮੇਰੇ ਪਿੰਡ ਨਾਲ ਬਹੁਤ ਮੋਹ ਹੈ ਮੇਰਾ। ਜਦੋਂ ਮੈਂ ਸਕੂਲ ਕਾਲਜ ਦੇ ਵਿੱਚ ਪੜ੍ਹਦਾ ਸੀ ਤਾਂ ਮੈਂ ਟਰਾਫੀਆਂ ਬਹੁਤ ਜਿੱਤੀਆਂ ਨੇ, ਤੇ ਟਰਾਫੀ ਲੈ ਕੇ ਮੈਂ ਬੱਸ 'ਚ ਉਤਰਦਾ ਤੇ ਦੇਖਣਾ ਉਹਨਾਂ ਨੇ, ਹੈ ਨਾ, ਬਜ਼ੁਰਗਾਂ ਨੇ ਜੋ ਵੀ, ਅੱਛਾ ਵੀ ਜਿੱਤ ਲਿਆ ਕੱਪ, ਉਹ ਕੱਪ ਹੀ ਕਹਿੰਦੇ ਸੀਗੇ, ਹੈ ਨਾ। ਮੈਂ ਕਿਹਾ ਹਾਂਜੀ। ਤੇ ਹਰੇਕ ਉੱਥੇ ਘਰ ਤੱਕ ਮਤਲਬ ਅਸੀਸਾਂ ਹੀ ਮਿਲਦੀਆਂ ਵੀ ਇਹ ਮੁੰਡਾ ਚਮਕਾਊ ਆਪਣੇ ਪਿੰਡ ਦਾ ਨਾਂ, ਹੈ ਨਾ। ਤੇ ਜਦੋਂ ਇਹ ਗਾਣਾ ਆਉਂਦਾ ਤੇ ਬਾਪੂ ਨੂੰ ਵਧਾਈਆਂ ਦਿੰਦੇ ਤਾਂ ਉਹਨਾਂ ਨੂੰ ਪ੍ਰਾਊਡ ਹੋਣਾ ਸ਼ੁਰੂ ਹੋਇਆ ਵੀ ਹਾਂ ਮੇਰੇ ਪੁੱਤ ਨੇ ਕੁਛ ਕੀਤਾ।
ਤੇ ਨਾ ਉਸ ਟਾਈਮ ਜਦ ਕਹਿੰਦੇ ਨਹੀਂ ਕਿ ਮਾਂ-ਬਾਪ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਜਦ ਉਹਨਾਂ ਦੇ ਬੱਚਿਆਂ ਦੇ ਨਾਂ ਨਾਲ ਪਛਾਣਿਆ ਜਾਂਦਾ ਹੈ। ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਜਦ ਵੀ ਆਪਣੇ ਪਿੰਡ ਦੇ ਸਾਰੇ ਕਹਿੰਦੇ ਹੋਣਗੇ ਇਹ ਕਰਮਜੀਤ ਦੇ ਬਾਪੂ ਜੀ ਨੇ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਚੀਜ਼ ਜਿਹੜੀ ਹੈਗੀ ਆ, ਉਹ ਚੀਜ਼ ਰਹਿੰਦੀ ਹੈ।
ਬਹੁਤ ਬਹੁਤ ਜ਼ਿਆਦਾ ਇਹ ਪ੍ਰਾਊਡ ਹੁੰਦਾ ਜੀ ਇਹ, ਪ੍ਰਾਊਡ।
ਔਰ ਨਾ ਇਹ ਚੀਜ਼ ਮੈਂ ਤੁਹਾਡੇ 'ਚ ਵੀ ਦੇਖੀ ਹੈ, ਲਾਈਕ ਤੁਸੀਂ ਜਦ ਤੁਹਾਡੇ ਬੱਚੇ ਨਾਲ ਆਉਂਦੇ ਨੇ ਤੁਹਾਡੇ, ਹੈ ਨਾ, they are very proud of their father, ਹੈ ਨਾ?
ਜੀ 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 ਜੀ।
ਤਾਂ ਲਾਈਕ ਉਹ ਵੀ ਕਹਿੰਦੇ ਹੋਣਗੇ ਨਾ ਪਾਪਾ ਤੁਸੀਂ ਕਮਾਲ ਹੋ, ਹੈ ਨਾ? ਉਹ ਅਲੱਗ ਫੀਲਿੰਗ ਹੈ, ਹੈ ਨਾ?
ਨਹੀਂ ਬਿਲਕੁਲ, ਨਹੀਂ ਬਿਲਕੁਲ ਜੀ, ਉਹ ਵੀ ਹੁੰਦੀ ਹੈ। ਹਾਂਜੀ ਹਾਂਜੀ, ਬਹੁਤ
ਬਿਲਕੁਲ। ਤੇ ਉਹ ਤੁਹਾਡੇ ਪਰਿਵਾਰ ਚੋਂ ਕਿਤੇ ਨਾ ਕਿਤੇ ਝਲਕਦਾ ਆ। ਤੇ ਨਾ ਮੈਂ ਇਹ ਦੇਖਿਆ ਕਿ ਸਾਡੀਆਂ ਫਿਲਮਾਂ ਬਹੁਤ ਪਰਿਵਾਰਕ ਨੇ, ਹੈ ਨਾ? ਤੇ ਨਾ ਇਸ ਫਿਲਮ ਦੇ ਵਿੱਚ ਬਹੁਤ ਸਾਰੇ ਰਿਸ਼ਤਿਆਂ ਤੋਂ ਨਾਲ ਨਾਲ ਨਾ ਬਹੁਤ ਜਿਹੜਾ ਲਾਈਕ ਮੈਨੂੰ ਲੱਗਦਾ ਕਿ ਇੱਕ ਕਟਾਕਸ਼ ਵੀ ਤੁਸੀਂ ਕਰਨ ਦੀ ਪੂਰੀ ਪਲੈਨਿੰਗ ਕਰ ਰਹੇ ਹੋ ਟੂਣਿਆਂ ਦੇ ਉੱਤੇ, ਹੈ ਨਾ? ਤੁਹਾਨੂੰ ਲੱਗਦਾ ਕਿ ਲਾਈਕ ਕੁਝ ਸੋਚ ਬਦਲੇਗੀ ਇਸ ਤੋਂ ਬਾਅਦ?
ਡੈਫੀਨੇਟਲੀ ਅਸੀਂ ਮਤਲਬ ਮੈਂ ਪਹਿਲੀ ਹੀ ਭਾਈ ਨਾਲ ਗੱਲ ਕਰਦਾ ਪਿਆ ਸੀ ਕਿ ਅਸੀਂ ਇੱਕ ਕਾਮੇਡੀ ਫਿਲਮ ਨਹੀਂ ਬਣਾਈ, ਤਾਂ ਅਸੀਂ ਇਸ ਫਿਲਮ ਦੇ ਰਾਹੀਂ ਮਤਲਬ ਇੱਕ ਵਧੀਆ ਫੈਮਿਲੀ
ਹੂੰ ਹੂੰ
ਸੁਨੇਹਾ ਦਿੱਤਾ।
ਸੁਨੇਹਾ ਦਿੱਤਾ ਹੈ। ਹਾਂਜੀ।
ਔਰ ਬਹੁਤ ਵਧੀਆ ਸੁਨੇਹਾ ਹੈ ਜੀ, ਕਿਉਂਕਿ ਵੀ ਟੂਣੇ ਟੋਟਕਿਆਂ 'ਚ ਕੁਝ ਨਹੀਂ ਹੁੰਦਾ, ਵੀ ਜੋ ਤੁਸੀਂ ਹੈਗੇ ਹੋ, ਬੰਦਾ ਕੋਈ ਮਾੜਾ ਨਹੀਂ ਹੁੰਦਾ, ਕੋਈ ਨੈਸ਼ ਨਹੀਂ ਹੁੰਦਾ, ਸਭ ਪਰਮਾਤਮਾ ਦੀ ਦੇਣ ਹੁੰਦੀ ਹੈ, ਹਨਾ। ਪਰਮਾਤਮਾ ਨੇ ਜਦੋਂ ਦਿਨ ਫੇਰਨੇ ਹੁੰਦੇ, ਪਤਾ ਨਹੀਂ ਕਦੋਂ ਕੀ ਹੋ ਜੇ, ਹਨਾ। ਰਾਜੇ ਤੋਂ ਰੰਕ ਬਣਦੇ ਦੇਖਿਆ ਤੇ ਰੰਕ ਤੋਂ ਰਾਜੇ ਬਣਦੇ ਵੀ ਦੇਖਿਆ।
ਤੇ ਐਗਜ਼ੈਕਟਲੀ, ਔਰ ਜਿੱਦਾਂ ਸਾਡੀ ਭਾਸ਼ਾ ਨੂੰ ਇਸ ਵਕਤ ਪਿਆਰ ਮਿਲ ਰਿਹਾ ਗਲੋਬਲੀ, ਉਹ ਬਹੁਤ ਵਧੀਆ ਗੱਲ ਹੈ। ਐਂਡ ਜਦ ਤੁਸੀਂ ਉਧਰ ਜਦ ਪਾਕਿਸਤਾਨ ਜਾ ਕੇ ਆਏ ਨਾ, ਉਸਨੇ ਵੀ ਇੱਕ ਚਰਚਾ ਵਧਾਈ ਹੈ ਨਾ ਉਹ, ਕਿਉਂਕਿ ਕਾਨਫਰੰਸ ਜਦ ਤੁਸੀਂ ਪੰਜਾਬੀ ਦੀ ਕਾਨਫਰੰਸ ਕਰਕੇ ਆਏ ਕਿ ਹਾਂ ਯਾਰ, ਭਾਸ਼ਾ ਦੇ ਉੱਤੇ ਗੱਲਬਾਤ ਹੋਣੀ ਹੈ ਨਾ।
ਬਿਲਕੁਲ ਬਿਲਕੁਲ, ਉਹ ਇੰਨੇ ਖੁਸ਼ ਹੋਏ ਜਿਹੜੇ ਉੱਥੇ ਅਹਿਮਦ ਰਜ਼ਾ ਪੰਜਾਬੀ ਨੇ ਜਿਨ੍ਹਾਂ ਨੇ ਕਰਾਇਆ, ਜਾਂ ਮੁੰਡਾ ਇੱਕ ਜਿਹੜਾ ਗਿੱਲ ਹੈ, ਅੰਜ਼ਮ ਗਿੱਲ, ਜਾਂ ਆਪਣੇ ਨਾਸਰ ਢਿੱਲੋਂ, ਉਹ ਬੜਾ ਖੁਸ਼ ਹੋਏ।
ਜੀ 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 ਹਾਂਜੀ ਜੀ ਜੀ,
ਕਹਿੰਦੇ ਵੀ ਤੁਹਾਡੇ ਕਲਾਕਾਰਾਂ ਦੇ ਆਉਣ ਕਰਕੇ ਸਾਡੀ ਜਿਹੜੀ ਕਾਨਫਰੰਸ ਹੈ ਉਹ ਬਹੁਤ ਉਹਨੂੰ ਹੁੰਗਾਰਾ ਮਿਲਿਆ ਤੇ ਵਰਲਡ ਵਾਈਡ ਪੰਜਾਬੀ ਲੋਕ ਜੁੜੇ, ਹਨਾ। ਔਰ ਸਾਨੂੰ ਵੀ ਖੁਸ਼ੀ ਹੋਈ ਕਿ ਅਸੀਂ ਆਪਣੀ ਮਾਂ ਬੋਲੀ ਲਈ ਕੁਝ ਕਰਕੇ ਆਏ ਹਾਂ ਔਰ ਕਰਦੇ ਰਵਾਂਗੇ ਮਰਦੇ ਦਮ ਤੱਕ, ਕਿਉਂਕਿ ਪੰਜਾਬੀ ਨੇ ਸਾਰਾ ਕੁਝ ਦਿੱਤਾ ਹੈ, ਕਿਉਂਕਿ ਅਸੀਂ ਪੰਜਾਬੀ ਬੋਲ ਬੋਲ ਕੇ ਬਹੁਤ ਕੁਝ ਖੱਟਿਆ।
ਬਿਲਕੁਲ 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 ਬਿਲਕੁਲ
ਪੰਜਾਬੀ ਮਾਂ ਬੋਲੀ ਨੇ ਸਾਡੀ ਬਹੁਤ ਸੇਵਾ ਕੀਤੀ ਔਰ ਕਰ ਰਹੀ ਹੈ, ਕਿਉਂਕਿ ਅਸੀਂ ਬੋਲ ਕੇ ਮਤਲਬ ਪੰਜਾਬੀ ਮਾਂ ਬੋਲੀ ਬੋਲਦੇ ਹਾਂ, ਉਹਦੇ ਕਰਕੇ ਸਾਨੂੰ ਸਭ ਕੁਝ ਮਿਲਦਾ।
ਬਿਲਕੁਲ ਬਿਲਕੁਲ
ਅਸੀਂ ਵਧੀਆ ਲਾਈਫ ਜੀ ਰਹੇ ਹਾਂ, ਸਭ ਕੁਝ ਦਿੱਤਾ, ਇੱਜ਼ਤ, ਮਾਣ, ਪੈਸਾ, ਸਭ ਕੁਝ, ਮਤਲਬ ਸ਼ੋਹਰਤਾਂ ਪੰਜਾਬੀ ਮਾਂ ਬੋਲੀ ਨੇ ਦਿੱਤੀ ਹੈ।
ਬਿਲਕੁਲ, ਐਗਜ਼ੈਕਟਲੀ, ਬਿਲਕੁਲ, ਉਹ ਤਾਂ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਇੱਕ ਵਧਾਈ ਹੈਗੀ, ਲਾਈਕ ਜਿਵੇਂ ਹੁਣ ਦਿਲਜੀਤ ਦੇ ਵੀ ਜਿਹੜੇ ਕਨਸਰਟ ਨੇ, ਉਹ ਲਾਈਕ ਉਹ ਐਸੀਆਂ ਬੈਲਟਾਂ 'ਚ ਲੋਕ ਜਾ ਰਹੇ ਨੇ ਦੇਖਣ ਕਿ like do you feel proud ਕਿ ਆਪਣਾ ਹੀ, ਕਿਉਂਕਿ ਤੁਸੀਂ ਸਾਰਿਆਂ ਨੇ ਇਕੱਠਿਆਂ ਨੇ ਕਿੰਨਾ ਕੰਮ ਕੀਤਾ ਹੋਇਆ, do you ਫੀਲ ਪ੍ਰਾਊਡ ਕਿ ਯਾਰ ਸਾਡਾ ਹੀ ਬੰਦਾ ਜਾ ਕੇ ਲਾਈਕ ਉਹਨਾਂ ਨੂੰ ਲਗਾ ਦਿੰਦਾ ਹੈ ਬੋਲਣ, ਜਿਹਨੂੰ ਸ਼ਾਇਦ ਭਾਸ਼ਾ ਸਮਝ ਵੀ ਨਹੀਂ ਆਉਂਦੀ, ਹੈ ਨਾ?
ਬਿਲਕੁਲ ਜੀ, ਬਿਲਕੁਲ ਜੀ, ਬੜਾ ਸਾਡੇ ਇਹ ਪੰਜਾਬੀ ਮਿਊਜ਼ਿਕ ਦੀ ਬਹੁਤ ਵੱਡੀ ਦੇਣ ਹੈ। ਜੇ ਫਿਲਮਾਂ ਵੀ ਚੱਲਣ ਲੱਗੀਆਂ ਤਾਂ ਪੰਜਾਬੀ ਗਾਣਿਆਂ ਤੋਂ ਮਤਲਬ ਪ੍ਰਭਾਵਿਤ ਹੋ ਕੇ ਚੱਲਣ ਲੱਗੀਆਂ ਜੀ।
ਬਿਲਕੁਲ
ਔਰ ਸਿੱਧੂ ਮੂਸੇਵਾਲੇ ਨੇ ਗਲੋਬਲੀ ਪੰਜਾਬੀ ਨੂੰ ਮਤਲਬ ਗੋਰਿਆਂ ਦੇ ਵਿੱਚ ਉਹਨੂੰ ਫੋਲੋ ਕਰਦੇ ਸੀ, ਕਾਲੇ ਫੋਲੋ ਕਰਦੇ ਸੀਗੇ, ਤੇ ਉਸ ਤੋਂ ਬਾਅਦ ਦਿਲਜੀਤ ਨੇ ਜਿਹੜਾ ਉਹ ਐਂਡ ਲਾਤਾ।
ਜੀ ਜੀ ਬਿਲਕੁਲ ਬਿਲਕੁਲ
ਤੇ ਉਹ ਸਿੱਧੂ ਮੂਸੇਵਾਲੇ ਦੀ ਇੱਕ ਮੈਂ ਸੁਣ ਰਿਹਾ ਸੀ ਬਾਈਟ ਛੋਟੀ ਜੀ ਕਿ ਉਹ ਦਿਨ ਦੂਰ ਨਹੀਂ ਜਦੋਂ ਦੁਨੀਆ ਦੀ ਹਰ ਇੱਕ ਸਟੇਜ ਤੇ ਪੰਜਾਬੀ ਹੋਊਗੀ, ਤੇ ਉਹ ਦਿਨ ਬਹੁਤ ਜਲਦੀ ਆ ਗਿਆ। ਅੱਜ ਦਿਲਜੀਤ ਨੇ ਉਹ ਗੱਲ ਸਾਬਤ ਕਰਤੀ ਕਿ ਦੁਨੀਆ ਦੀ ਹਰ ਇੱਕ ਸਟੇਜ ਦੇ ਉੱਤੇ ਪੰਜਾਬੀ ਦਾ ਬੋਲਬਾਲਾ ਔਰ ਪੰਜਾਬੀ ਨੂੰ ਇੰਨਾ ਪਿਆਰ ਕਰਦੇ ਆ ਲੋਕ।
ਬਿਲਕੁਲ
ਮੈਂ ਦੱਸਦਾ ਜੀ, 2009 ਦੇ ਵਿੱਚ ਮੈਂ ਕੈਨੇਡਾ ਮਾਨ ਸਾਹਿਬ ਨਾਲ ਸ਼ੋਅ ਤੇ ਗਿਆ ਸੀਗਾ, ਤੇ ਉੱਥੇ ਨਾ ਕੋਈ, ਮੈਂ ਹੁਣ ਨਾਂ ਤਾਂ ਜਾਣਦਾ ਨਹੀਂ, ਮੇਰੀ ਘੱਟ ਨੌਲੇਜ ਆ, ਜਿਹੜੇ ਹਾਲੀਵੁੱਡ ਦੇ ਸਟਾਰ ਨੇ, ਕੋਈ ਸਿੰਗਰ ਦਾ ਕੋਈ ਸ਼ੋਅ ਅਨਾਉਂਸ ਹੋਇਆ ਸੀ।
ਜੀ ਜੀ,
ਉਹ ਕਹਿੰਦੇ ਵੀ ਇੱਕ ਦਿਨ 'ਚ ਈਮੇਲ ਰਾਹੀਂ ਆਨਲਾਈਨ ਮਤਲਬ ਜਿਹੜੀ ਸਾਰਾ ਹਾਲ ਫੁੱਲ ਹੋ ਗਿਆ, ਹਨਾ।
ਕੀ ਬਾਤ ਹੈ।
ਤੇ ਸਾਨੂੰ ਇਹ ਸੀਗਾ ਜਾ ਕੇ ਉੱਥੇ ਸਾਨੂੰ ਰੇਡੀਓ, ਟੀਵੀ ਐਡ, ਜਿਹੜੇ ਹੋਰ ਅਖਬਾਰੀ ਐਡ ਕਰਨੀ ਪੈਂਦੀ ਸੀ ਵੀ ਫਲਾਣੇ ਆਏ ਹੋਏ ਨੇ ਜੀ, ਟਿਕਟਾਂ ਲਓ, ਫਲਾਣਾ ਲਓ। ਮੈਂ ਕਿਹਾ ਵੀ ਸਾਡਾ ਵੀ ਕਦੇ ਇਦਾਂ ਹੋਊਗਾ, ਹਨਾ। ਉਹ ਭਾਜੀ ਸਕਿੰਟਾਂ ਦੇ ਵਿੱਚ ਸ਼ੋਅ ਫੁੱਲ ਹੋਏ ਨੇ ਆਨਲਾਈਨ ਦਿਲਜੀਤ ਦੇ।
ਦਿਲਜੀਤ ਨੇ ਕਰਕੇ, ਬਿਲਕੁਲ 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 ਬਿਲਕੁਲ
ਉਹ ਦਿਨ ਕਿੰਨੀ ਜਲਦੀ ਆਇਆ, ਹੈ ਨਾ। ਵੀ ਸਾਨੂੰ ਪ੍ਰਾਊਡ ਹੈ ਕਿ ਸਾਡੀ ਪੰਜਾਬੀ ਨੇ ਬਹੁਤ ਵੱਡੇ ਪੱਧਰ ਤੇ ਨਾਮਣਾ ਖੱਟਿਆ ਔਰ ਸਾਡਾ ਸੁਪਨਾ ਵੀ ਇਹ ਹੈ ਕਿ ਪੂਰੀ ਦੁਨੀਆ ਦੇ ਵਿੱਚ ਹਰ ਘਰ ਘਰ ਦੇ ਵਿੱਚ ਪੰਜਾਬੀ ਬੋਲੀ ਜਾਵੇ।
ਪੰਜਾਬੀ ਦਾ ਬੋਲਬਾਲਾ ਹੋਵੇ।
ਹਾਂਜੀ,
ਬਿਲਕੁਲ ਬਿਲਕੁਲ। ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਤੁਹਾਡੇ ਕਿ ਤੁਸੀਂ ਫਿਲਮਾਂ ਰਾਹੀਂ, ਆਪਣੇ ਗੀਤਾਂ ਰਾਹੀਂ ਸਾਨੂੰ ਐਂਟਰਟੇਨ ਕਰਦੇ ਹੋ ਤੇ ਬੱਚਿਆਂ ਦੇ ਦਿਲਾਂ ਤੱਕ ਤੁਸੀਂ ਉੱਦਾਂ ਪਹੁੰਚਦੇ ਹੋ।
ਬਿਲਕੁਲ ਜੀ।
ਤੇ ਜਾਣ ਤੋਂ ਪਹਿਲਾਂ ਮੈਂ ਉਹੀ, ਅਗਰ ਤੁਸੀਂ ਗਾਣਾ ਮੈਨੂੰ ਸੁਣਾ ਦਿਓ ਜਿਹਨੇ ਸਟੇਜ ਤੇ ਕਈਆਂ ਨੂੰ ਰਵਾ ਦਿੱਤਾ, ਕਈਆਂ ਨੂੰ ਭਾਵੁਕ ਕਰ ਦਿੱਤਾ, that would be great.
ਆਪਣੀ ਮਾਂ ਬੋਲੀ ਜਿਹੜੇ ਚਾਵਾਂ ਨਾਲ ਸਿੱਖਦੇ, ਊੜਾ ਆੜਾ ਈੜੀ ਸੱਸਾ ਪਾਉਣ ਜਿਹੜੇ ਸਿੱਖਦੇ, ਉਹਨਾਂ ਸਾਰੇ ਕਲੀਆਂ ਤੇ, ਉਹਨਾਂ ਸਾਰੇ ਕਲੀਆਂ ਤੇ ਫੁੱਲਾਂ ਨੂੰ ਸਲਾਮ ਏ। ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ, ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ।
ਕਿਆ ਬਾਤ ਹੈ ਜੀ। ਅਸੀਂ ਉਮੀਦ ਕਰਾਂਗੇ ਕਿ ਜਿਹੜੀ ਇਹਨਾਂ ਦੀ ਪੰਜਾਬੀ ਆ ਉਹ ਤੁਹਾਡੇ ਦਿਲਾਂ ਤੱਕ ਪਹੁੰਚੇ ਤੇ ਸਾਨੂੰ ਮਿਲਦੇ ਰਿਹਾ ਕਰੋ।
Thank you.
ਇਸ ਵਾਰ ਬੜਾ ਸ਼ਾਮ ਲਾਤਾ।
ਨਹੀਂ, ਬਿਲਕੁਲ ਜੀ, ਬਿਲਕੁਲ। 29 ਤਰੀਕ ਨੂੰ ਸਾਡੀ ਆ ਰਹੀ ਹੈ ਫਿਲਮ ਬਾਪੂ ਨਹੀਂ ਮੰਨਦਾ ਮੇਰਾ, ਔਰ ਬੜੀ ਪਿਆਰੀ ਫਿਲਮ ਹੈ ਜੀ, ਔਰ ਬਾਪੂ ਸਰਦਾਰ ਸੋਹੀ ਨਾਲ ਪੂਰੀ ਟਾਈ ਹੈ ਜੀ।
ਬਿਲਕੁਲ
ਤੁਸੀਂ ਜ਼ਰੂਰ ਸਾਡਾ ਮਤਲਬ ਮੈਚ ਦੇਖਿਓ।
ਬਿਲਕੁਲ, ਤੇ ਇਹਨਾਂ ਦਾ ਮੈਚ ਜ਼ਰੂਰ ਵੇਖਿਓ ਤੇ ਅਸੀਂ ਉਮੀਦ ਕਰਾਂਗੇ ਇਹ ਫਿਲਮ ਐਂਟਰਟੇਨ ਕਰੇ ਤੇ ਕਰਮਜੀਤ ਭਾਜੀ ਦਾ ਅਗਲੇ ਸਾਲ ਤਾਂ ਬਹੁਤ ਸਾਰੀਆਂ ਫਿਲਮਾਂ ਨੇ ਜਿੱਥੇ ਐਂਟਰਟੇਨ ਉਹ ਕਰਨਗੇ ਹਰ ਸਾਲ ਦੇ ਵਾਂਗ। ਤੇ thank you so much ਸਾਨੂੰ ਸਮਾਂ ਦੇਣ ਦੇ ਲਈ।
Thank you, thank you Pavneet ji.
Thank you so much. ਫਿਲਹਾਲ ਪੰਜਾਬੀ ਨੂੰ ਪਿਆਰ ਕਰਦੇ ਰਹੋ ਤੇ ਇਸੇ ਤਰ੍ਹਾਂ ਦੇ ਨਾਲ ਨਾਲ ਕਹਿੰਦੇ ਨਾ ਆਪਣੀ ਭਾਸ਼ਾ ਦੇ ਨਾਲ ਜੁੜੇ ਰਹੋ। ਤੇ ਕਈ ਵਾਰੀ ਜਦ ਤੁਸੀਂ ਇੱਦਾਂ ਜੁੜਦੇ ਹੋ ਨਾ, ਤਦ ਕਲਾਕਾਰਾਂ ਨੂੰ ਵੀ ਨਾ ਉਸ ਭਾਸ਼ਾ ਬਾਰੇ ਗੱਲ ਕਰਕੇ ਸਵਾਦ ਆਉਂਦਾ ਹੈ ਕਿ ਸਾਡੇ ਲੋਕ ਵੀ ਇਸ ਭਾਸ਼ਾ ਦੇ ਨਾਲ ਇਦਾਂ ਹੀ ਜੁੜੇ ਹੋਏ ਨੇ। ਭਵਨੀਤ ਕੌਸ਼ਲ, ABP Sanjha ਲਈ।